ਮੈਥੋਂ ਨੀ ਚੀਰੀ ਜਾਂਦੀ ਸਬਜ਼ੀ, ਉਹਨੂੰ ਕਹਿ ਦੇ ਤੇਰੀ ਵੱਡੀ ਮੰਮੀ ਨੂੰ। ਉੱਥੇ ਗੜਾ ਖਾ ਕੇ ਡਿੱਗ ਗਈ, ਮੈਨੂੰ ਕੁਛ ਨਹੀਂ ਹੋਇਆ। ਆ ਚੱਕ ਪੈਸੇ, ਮੈਨੂੰ ਦਵਾਈ ਦੇ ਦੇ। ਕਹਿੰਦੇ ਭਾਈ ਤੇਜ਼ਾਬ ਚੂਬ ਕੁਛ ਬਣਿਆ।
ਲੈ ਅੱਗ ਮਚਾਵਾਂ, ਫਿਰ ਦਾਲ ਪਾਣੀ ਧਰੀਏ ਕਰਾਂ ਉੱਪਰ ਚੂਹਾ। ਲੈ ਅੱਗ ਮਚਾ ਕੇ ਤੁਹਾਡਾ ਕਰ ਲਾ।
ਵੱਡੀ ਮੰਮੀ ਕੱਲੀ ਕਿਉਂ ਬੈਠੀ ਐ? ਦੇਖਦੀ ਐ ਭਲਾ। ਮੰਮੀ ਕੀ ਕਰਦੇ ਓਏ?
ਅੱਗ ਜੀ ਮਚਾਉਂਦੀ ਸੀ ਮੈਂ ਤਾਂ।
ਮੈਂ ਮਚਾ ਲੈਣੀ ਅੱਗ।
ਨਹੀਂ, ਅੱਗ ਤਾਂ ਮੈਂ ਮਚਾ ਲੂੰਗੀ, ਤੂੰ ਐ ਕਰ, ਤੇ ਛੋਟੀ ਮੰਮੀ ਨੂੰ ਨਾ ਸਬਜ਼ੀ ਫੜਾ ਦੇ, ਸਬਜ਼ੀ ਚੀਰ ਦੂਗੀ।
ਹਾਂ। ਅੱਛਾ।
ਇਧਰੋਂ ਮੈਂ ਨਿਮੇੜਦਾ ਨਹੀਂ, ਉਧਰੋਂ ਕਰ ਲਾ, ਨਾਲੇ ਤਾਂ ਤੂੰ ਨਾਲੇ ਤੇਰੀ ਛੋਟੀ ਮੰਮੀ ਨੂੰ ਫੜਾ ਦੇ, ਸਬਜ਼ੀ ਚੀਰ ਦੂਗੀ।
ਹਾਂ, ਕਹਿ ਦੇਣੀ ਆ ਫਿਰ ਮੈਂ ਛੋਟੀ ਮੰਮੀ ਨੂੰ ਜਾ ਕੇ ਵੀ ਮੰਮੀ ਸਬਜ਼ੀ ਕੱਟ ਦਿਓ ਤੁਸੀਂ।
ਚੱਲ ਠੀਕ ਆ, ਚੱਲ ਫੜਾ ਦੇ। ਚੰਗਾ।
ਚੰਗਾ।
ਅੱਛਾ, ਉਹ ਆਉਂਦੀ ਵੀਰਪਾਲ, ਹੁਣ ਇਹਨੂੰ ਸਬਜ਼ੀ ਕੱਟਣ ਨੂੰ ਕਿਹਾ ਹੋਊਗਾ, ਇਹ ਗਾਹਾਂ ਮੈਨੂੰ ਕਹਿਣ ਆਉਂਦੀ। ਕਹਿੰਨੀ ਆ ਮੈਂ ਤਾਂ ਮੂੰਹ ਸਿਰ ਲਪੇਟ ਕੇ।
ਲੈ, ਮੰਮੀ ਨੂੰ ਕਹਿੰਦੀ ਵੀ ਸ਼ਾਮ ਦੀ ਮੰਮੀ ਆ ਸ਼ਾਮ ਦੀ ਸਬਜ਼ੀ ਤਿਆਰ ਕਰ ਦਿਓ, ਕੱਟ ਦਿਓ ਇਹਨੂੰ, ਨਾ ਲਸਣ ਗੰਢਾ ਛਿੱਲ ਦਿਓ।
ਮੈਥੋਂ ਨੀ ਚੀਰੀ ਜਾਂਦੀ ਸਬਜ਼ੀ, ਉਹਨੂੰ ਕਹਿ ਦੇ ਤੇਰੀ ਵੱਡੀ ਮੰਮੀ ਨੂੰ, ਚੀਰ ਲੂਗੀ ਸਬਜ਼ੀ। ਮੇਰਾ ਤਾਂ ਬਲੱਡ ਘਟਿਆ ਪਿਆ ਹੈ।
ਚੱਲ ਮੈਂ ਵੱਡੀ ਮੰਮੀ ਨੂੰ ਕਹਿ ਦੇਣੀ ਹੈਗੀ, ਉਹ ਕੱਟ ਲੈਣਗੇ ਸਬਜ਼ੀ ਫਿਰ।
ਕਹਿ ਦੇ, ਮੈਥੋਂ ਨੀ ਕੱਟੀ ਜਾਂਦੀ ਸਬਜ਼ੀ, ਕੱਟ ਲੂਗੀ ਉਹ। ਉਹੀ ਪਤਾ ਨੀ ਕਿਸ ਤਰੀਕਾ ਆਂਦਾ, ਪੈਣ ਨਹੀਂ ਦਿੰਦੀਆਂ ਦੋ ਮਿੰਟ। ਵਗ ਜਾ।
ਕੀ ਹੋ ਗਿਆ ਕੁੜੇ? ਤੂੰ ਸਬਜ਼ੀ ਤਾਂ ਚੀਰ ਲਾਂਦੀ, ਬੈਠੀ ਹੋਈ ਆ।
ਮੰਮੀ ਛੋਟੀ ਮੰਮੀ ਦਾ ਤਾਂ ਬਲੱਡ ਘਟਿਆ ਪਿਆ ਹੈਗਾ, ਕਹਿੰਦੀ ਤੇਰੀ ਵੱਡੀ ਮੰਮੀ ਚੀਰ ਲੂਗੀ ਸਬਜ਼ੀ ਤਾਂ।
ਇਹ ਤੇ ਇਹੀ ਸਿਆਪਾ ਰਹਿੰਦਾ ਹੈਗਾ, ਪਹਿਲੇ ਦਿਨ ਹੀ ਇਹੋ ਜਿਹੇ ਲੱਛਣ ਕਰਦੀ, ਹੁਣ ਤਾਂ ਸਮਝ ਜਾ, ਹੁਣ ਤਾਂ ਨੂੰਹ ਆ ਰਹੀ ਆ।
ਹਾਂ ਹਾਂ, ਤੈਨੂੰ ਤਾਂ ਢੰਗ ਲੱਗਣੀ ਸੀ, ਜਿਹੜਾ ਬਿਮਾਰ ਹੁੰਦਾ ਨਾ ਉਹਨੂੰ ਪਤਾ ਹੁੰਦਾ ਹੈ। ਤੂੰ ਤਾਂ ਘੋੜੇ ਵਰਗੀ ਐ, ਤੇਰੇ ਤਾਂ ਕੁਛ ਦੁਖਦਾ ਨਹੀਂ ਸੁੱਖਦਾ ਨਹੀਂ। ਵਗ ਜਾ, ਕੱਟ ਲੈ ਸਬਜ਼ੀ, ਮੈਥੋਂ ਨੀ ਕੱਟੀ ਜਾਂਦੀ। ਲੱਗ ਗਈ ਇੱਥੇ ਆ ਕੇ ਰੋਬ ਮਾਰਨ।
ਮੈਂ ਕੋਈ ਜਵਾਕ ਨਹੀਂ, ਤੇਥੋਂ ਪਹਿਲਾਂ ਵਿਆਹੀ ਇਸ ਘਰ ਚ ਆਈ ਸੀਗੀ। ਤੇਰੇ ਚਲੱਤਰਾਂ ਨੂੰ ਮੈਂ ਸਾਰਾ ਜਾਣਦੀ ਆਂਗੀ, ਹੁਣ ਨੂੰਹ ਨੂੰ ਵੀ ਚਲੱਤਰ ਦਿਖਾ ਦੇ। ਲੈ ਪੁੱਤ, ਮੈਂ ਚੀਰ ਦਿੰਦੀ ਹਾਂ ਸਬਜ਼ੀ, ਤੂੰ ਅੰਦਰ ਕੋਈ ਹੋਰ ਕੰਮ ਕਰ ਲਾ।
ਲਓ ਮੰਮੀ ਕੱਟ। ਚੰਗਾ ਠੀਕ ਆ, ਕਰ ਲੂੰਗੀ।
ਠੀਕ।
ਵੀਰਪਾਲ, ਪਾਣੀ ਲਿਆ ਦੇ ਪੁੱਤ ਮੈਨੂੰ ਕੋਸਾ ਜਿਹਾ ਕਰਕੇ, ਮੇਰਾ ਤਾਂ ਅੱਜ ਮੂੰਹ ਸੁੱਕੀ ਜਾਂਦਾ ਹੈ। ਨੀ ਕੀ ਹੋ ਰਿਹਾ ਹੈ?
ਲਿਆ ਦਣੀ ਆ ਮੰਮੀ, ਲਿਆ ਦਣੀ ਹੈਗੀ।
ਪਾਣੀ ਉੱਠ ਕੇ ਤੇਥੋਂ ਆਪ ਤੋਂ ਨਹੀਂ ਪੀਤਾ ਜਾਂਦਾ ਹੈਗਾ, ਸਾਰਾ ਕੁਛ ਬੈਠੀ ਭਾਲਦੀ ਹੈਗੀ।
ਇੱਥੋਂ ਤਾਂ ਮੰਗਿਆ ਨਹੀਂ, ਮੈਂ ਤਾਂ ਆਪਦੀ ਨੂੰਹ ਨੂੰ ਕਹਿਨੀ ਆ।
ਨੂੰਹ ਨੂੰ ਕਹਿੰਦੀ ਆ, ਫਿਰ ਇਹਨੂੰ ਹੋਰ ਤਾਂ ਕੰਮ ਕਰ ਲੈਂਦੇ।
ਉਹੀ ਦੁਖੀ ਹੋਈ ਜਾਂਦੀ। ਜੇ ਲਿਆ ਪੁੱਤ ਨਾਟਕ ਕਰਨੇ ਸੱਸ ਨੂੰਹਾਂ ਚ।
ਨਹੀਂ, ਤੂੰ ਆਪਦਾ ਕੰਮ ਕਰ, ਆਪੇ ਜਾ ਕੇ ਪਾਣੀ ਪੀ ਲੂ, ਵੱਡੀ ਮਹਾਰਾਣੀ ਬਣਦੀ ਹੈਗੀ।
ਇਹਦੇ ਨਵਾਂ ਕਰ ਲੱਗੀ, ਫਰਕ ਪੈ ਜੂ ਆਪਣਾ ਸੱਸ ਨੂੰਹਾਂ ਦਾ।
ਲਿਆਉਣੀ ਆ ਮੰਮੀ।
ਕਿੱਥੋਂ ਰੋਡੀ ਲੱਗੀ ਹੈਗੀ, ਕਦੇ ਪਾਣੀ ਲਿਆ ਦੇ, ਕਦੇ ਚਾਹ ਲਿਆ ਦੇ, ਨਾ ਕੰਮ ਕਰਨ ਦਿੰਦੀ ਹੈ ਤੇ ਨਾ ਕਰਦੀ ਹੈ, ਸਾਰਾ ਦਿਨ ਤਪਾਈ ਜਾਂਦੀ ਹੈਗੀ। ਲਓ ਮੰਮੀ ਪਾਣੀ।
ਲੈ। ਜਿਹੜੇ ਕੱਪੜੇ ਕੁੱਪੜੇ ਪਏ ਨੇ ਧੋਣ ਵਾਲੇ ਵੀਰਪਾਲ, ਉਹ ਧੋ ਦੇ, ਮੈਥੋਂ ਨੀ ਕੰਮ ਹੁੰਦਾ ਹੈਗਾ। ਆਪ ਸਾਰਾ ਕੰਮ ਕਰ ਲੈ ਪੁੱਤ।
ਧੋ ਦੇਣੀ ਹੈ ਮੰਮੀ। ਲੈ, ਆਪ ਤਾਂ ਮਹਾਰਾਣੀ ਬਣ ਕੇ ਨਾ ਸਾਰਾ ਦਿਨ ਮੰਜੇ ਤੇ ਪਈ ਰਹਿੰਦੀ ਹੈਗੀ। ਇੱਥੇ ਹੀ ਚਾਹ ਲਿਆ ਦੇ, ਇੱਥੇ ਹੀ ਪਾਣੀ ਲਿਆ ਦੇ, ਕੱਪੜੇ ਧੋ ਲੈ, ਧੋ ਕੇ ਸੁੱਕਣੇ ਪਾ ਦੇ, ਹੋਰ ਕੋਈ ਕੰਮ ਹੀ ਨਹੀਂ।
ਇਹ ਲੱਤਾਂ ਵਾਲੀਆਂ ਦੁਖੀ ਜਾਂਦੀਆਂ ਨੇ ਕੁੜੇ, ਕੀ ਕਰਾਂ? ਦੇਖਾਂ ਵੀਰਪਾਲ ਨੂੰ ਕੀ ਕਰਦੀ ਐ, ਜੇ ਮੇਰੇ ਲੱਤਾਂ ਦੱਬ ਦੇ। ਵੀਰਪਾਲ, ਵੀਰਪਾਲ।
ਕੀ ਹੈ ਮੰਮੀ?
ਆਇਆ ਮੇਰੀ ਧੀ ਬਣ ਕੇ ਮੇਰੇ ਲੱਤਾਂ ਦੱਬੀ ਪੁੱਤ, ਵਾਲੀਆਂ ਲੱਤਾਂ ਦੁਖੀ ਜਾਂਦੀਆਂ ਨੇ, ਰੁੱਗ ਨਿਕਲਦੇ ਨੇ ਲੱਤਾਂ 'ਚ।
ਲੱਤਾਂ ਦੁਖਣ ਲੱਗ ਰਹੀਆਂ ਨੇ?
ਵਾਲੀਆਂ ਦੁਖੀ ਜਾਂਦੀਆਂ ਨੇ, ਦੱਬੀ ਮੜੀਆਂ ਲੱਤਾਂ।
ਲੈ।
ਦੱਬ ਦੇ ਵੀਰਪਾਲ ਲੱਤਾਂ।
ਦੱਬੀ ਜਾਂਦੀ ਆ ਮੰਮੀ। ਹਟੀਆਂ ਨਹੀਂ ਹਜੇ?
ਹਾਏ ਬਾਹਾਂ ਦੱਬ ਦੇ, ਬਾਹਾਂ ਵੀ ਦੱਬ ਦੇ। ਹਾਏ ਬਹੁਤ ਦੁਖਦੀਆਂ ਨੇ ਬਾਹਾਂ।
ਬਾਹਾਂ ਵੀ ਦੁਖਦੀਆਂ ਨੇ? ਲੈ।
ਹਾਏ ਇੱਧਰਲੀ ਬਾਂਹ ਵੀ ਦੱਬ ਦੇ। ਹਾਏ ਜਾਨ ਨਿਕਲਦੀ ਐ। ਸਿਰ ਵੀ ਦੱਬਦੀ ਮੇਰੀ ਧੀ ਬਣ ਕੇ।
ਮੈਂ ਦੱਬਦੀ ਆ ਤੇਰਾ ਸਿਰ। ਆਈ ਮੰਮੀ। ਲੈ, ਕਿੰਨਾ ਵਧੀਆ ਸੁਪਨਾ ਆਇਆ ਸੀ। ਮੈਂ ਤਾਂ ਕਹਿੰਦੀ ਆ ਰੱਬਾ ਸੱਚ ਹੀ ਹੋ ਜੇ। ਦੇਖਦੀ ਆ ਭਲਾ ਕਿਉਂ ਆਵਾਜ਼ ਮਾਰੀ ਸੀਗੀ। ਮੰਮੀ, ਛੋਟੀ ਮੰਮੀ ਪਹਿਲਾਂ ਕੰਮ ਕੁਮ ਕਰਦੀ ਨਹੀਂ ਸੀ, ਐਂ ਪਈ ਰਹਿੰਦੀ ਸੀ ਸਾਰਾ ਸਾਰਾ ਦਿਨ।
ਹੂੰ। ਇਹ ਤਾਂ ਐਂ ਪਈ ਰਹਿੰਦੀ ਆ, ਇਹਦੇ ਤੇ ਇਹੀ ਸਿਆਪਾ ਰਿਹਾ।
ਅੱਛਾ।
ਹਾਂ, ਕਿੱਦਾਂ ਦੀ ਮੈਂ ਹੀ ਅੱਕ ਲਾ ਲਈ, ਉਦੋਂ ਦੇ ਇਹੀ ਕੁਛ ਹੈਗਾ।
ਲੈ,
ਨਾ ਤੱਕ ਡੱਕੇ ਨਹੀਂ ਤੋੜਦੀ, ਕਦੋਂ ਕੰਮ ਨੂੰ ਕਰੇ ਨਾ ਉਦੋਂ ਸੱਪ ਲੜ ਜਾਂਦਾ ਇਹਦੇ।
ਜਮੀ ਨੀ ਕੰਮ ਕਰਦੇ ਹਨਾ। ਫੇਰ ਜਦੋਂ ਆਪਾਂ ਕੰਮ ਕਰਦੇ ਆਂਗੇ ਬਾਜੀ ਨਹੀਂ ਮਾਰਨੋਂ ਹਟਦੀ।
ਫਿਰ ਕਰਨ ਵੀ ਨੀ ਦਿੰਦੀ। ਇਹ ਤਾਂ ਪਹਿਲੇ ਦਿਨ ਹੀ ਇਹੀ ਕੁਛ ਕਰਦੀ ਹੈਗੀ, ਬਾਹਲੀ ਚਲੱਤਰ ਹੱਥੀ ਹੈਗੀ। ਦੇ ਹੁਣ ਖਾਣ ਪੀਣ ਨੂੰ ਕਰ ਲਾ, ਫਿਰ ਮੂਹਰੇ ਹੋ ਜਾਂਦੀ ਹੈਗੀ।
ਫੇਰ
ਉਹ ਕਹੂ ਮੈਂ ਬਿਮਾਰ ਆਂਗੀ।
ਹੋਰ ਜਦੋਂ ਮੈਂ ਕੋਈ ਕੰਮ ਕਰਨ ਲੱਗਦੀ ਆ ਨਾ, ਉਹਦੀ ਆਵਾਜ਼ ਮਾਰ ਦੂੰ, ਵੀਰਪਾਲ ਮੇਰਾ ਸਿਰ ਦੁਖੀ ਜਾਂਦਾ ਹੈ, ਮੈਨੂੰ ਪਾਣੀ ਲਿਆ ਦੇ।
ਹੋਰ ਲਹੂ ਪੀ ਰੱਖਿਆ ਨੇ ਤਾਂ ਭਾਈ, ਮੈਂ ਤਾਂ ਜਮੀ ਨਹੀਂ ਸਮਝਦੀ ਇਹ ਤਾਂ।
ਹੋਰ ਸਾਰਾ ਸਾਰਾ ਦਿਨ ਹੀ ਐਂ ਉੱਤੇ ਨਚਾਈ ਜਾਂਦੇ ਨੇਗੇ, ਕਦੇ ਚਾਹ ਫੜਾ ਜਾ ਮੈਨੂੰ, ਕਦੇ ਪਾਣੀ ਲਿਆ ਦੇ।
ਚੱਲ ਮੈਂ ਤਾਂ ਕੱਟ ਲਿਆ ਸੀ, ਹੁਣ ਤੇਰੇ ਨਾਲ ਤਾਂ ਕੱਟ ਲਈ। ਇਹ ਨੀ ਕੰਮ ਕਰਦੀ, ਇਹ ਤੇ ਜ਼ਿੰਦਗੀ ਭਰ ਪਾਊ ਆਪਾਂ ਨੂੰ।
ਮੰਮੀ ਮੈਂ ਤੁਹਾਨੂੰ ਗੱਲ ਦੱਸਾਂ, ਮੈਨੂੰ ਸੁਪਨਾ ਆਇਆ ਸੀ।
ਕੀ ਸੁਖਣਾ ਆਇਆ ਸੀ, ਇੰਨਾ ਖੁਸ਼ ਹੋਈ ਫਿਰਦੀ ਆ?
ਮੰਮੀ ਮੈਂ ਤਾਂ ਨਾ ਸੁਪਨੇ 'ਚ ਛੋਟੀ ਮੰਮੀ ਦਾ ਗਲ ਹੀ ਦੱਬਤਾ।
ਅੱਛਾ।
ਹੋਰ ਮਾਰਤੀ ਮੰਮੀ ਮੈਂ ਤਾਂ ਜਦੋਂ ਦੀ।
ਹੋਰ ਆਪਦੀ ਸੱਸ ਨੂੰ ਹੁਣ ਮਾਰਦੀ। ਇਹੋ ਜਿਹਾ ਕੁਛ ਨੀ ਕਰਦੇ ਹੁੰਦੇ ਪੁੱਤ, ਸੁਖਣੇ ਇਹੋ ਜਿਹੇ ਨੀ ਲੈਂਦੇ ਹੁੰਦੇ, ਸਿਆਣੇ ਪੁੱਤ ਬਣਦੇ ਹੁੰਦੇ ਨੇਗੇ। ਉਹ ਤਾਂ ਹੈਗੀ ਆ, ਕਿਹੋ ਜਿਹੀ ਹੈਗੀ ਆ, ਉਹਨਾਂ ਵਰਗੀ ਆਪਾਂ ਥੋੜਾ ਬਣਨਾਗਾ।
ਹੋਰ ਕੁਛ ਹੀ ਨਹੀਂ ਕਰਦੇ, ਜੇ ਕੁਛ ਮਾੜਾ ਮੋਟਾ ਨਾਲ ਕਰਾ ਦਿਆ ਕਰਨਾ, ਆਪਣਾ ਕੰਮ ਛੇਤੀ ਨਿਬੜ ਜਾ ਕਰੇ।
ਚੱਲ ਆਇਆ ਟਿੱਕੇ ਪੈਤਾ ਜਾਵੇ, ਪੈਂਦੀ ਵੀ ਨਹੀਂ ਟਿੱਕੇ, ਉਹ ਵੀ ਆਪਾਂ ਨੂੰ ਤਪਾਈ ਜਾਂਦੀ ਆ। ਕੰਮ ਤਾਂ ਇਹਨੇ ਨਹੀਂ ਕੀਤਾ, ਪਹਿਲਾਂ ਵੀ ਨਹੀਂ ਕੀਤਾ, ਹੁਣ ਵੀ ਨਹੀਂ ਕਰਨਾ ਇਹਨੇ ਤਾਂ।
ਇਹ ਤਾਂ ਸੌ ਚਲਿੱਤਰ ਨੇ,
ਬਾਈ ਚਲੱਤਰ ਹੱਥੀ ਐ ਤੇ ਪਹਿਲੇ ਦਿਨ ਹੀ ਹੈਗਾ।
ਆਏਂ ਦਾ ਸੌ ਚਲਿੱਤਰ ਨੇ, ਇੱਕ ਵੀ ਨਹੀਂ ਹੈਗਾ।
ਹੋਰ
ਮੰਮੀ ਮੈਨੂੰ ਲੱਗਦਾ ਛੋਟੀ ਮੰਮੀ ਤਾਂ ਦੋ ਦੋ ਦਿਨ ਨਹਾਉਂਦੀ ਵੀ ਨਹੀਂ। ਉਹਦੇ ਕੋਲੇ ਹੁੰਨੇ ਨਾ ਜਦੋਂ, ਉਹਦੇ ਕੱਪੜਿਆਂ ਚੋਂ ਬਲਾਈ ਭੈੜੀ ਮੁਸਕ ਮਾਰਦੀ ਹੈਗੀ।
ਇਹਦਾ ਤੇਰਾ ਕਰਕੇ ਪੁੱਤ ਦੋ ਦਿਨਾਂ ਬਾਅਦ ਨਹਾ ਲੈਂਦੀ ਆ, ਇਹਦਾ ਚਾਰ ਚਾਰ ਦਿਨ ਨਹੀਂ ਨਹਾਉਂਦੀ ਸੀਗੀ।
ਗਰਦਨ ਤੇ ਮੰਮੀ ਇੰਨੀ ਇੰਨੀ ਮੈਲ ਜੰਮੀ ਪਈ ਹੈਗੀ, ਗਰਦਨ ਕਾਲੀ ਹੋਈ ਪਈ ਹੈ। ਇਹ ਨਹਾਉਣ ਦੇ ਨਾ ਕਾਰਨ ਹੀ ਕਾਲੀ ਹੋ ਰਹੀ ਹੈ।
ਤੂੰ ਦੇਖ ਲੈ ਉਹਦੇ ਬਟਨਾਂ ਮਲ ਕੇ, ਕੀ ਪਤਾ ਧੌਣ ਉਹਦੀ ਚਿੱਟੀ ਹੋ ਜੇ।
ਲੈ ਮੰਮੀ ਮੈਂ ਦੇਖਦੀ ਆ ਨਵਾ ਕੇ, ਖਬਰਾਂ ਨਾ ਆਈ ਲਵੇ।
ਲੈ ਦੇਖ ਲੈ, ਕੀ ਪਤਾ ਨਹਾ ਲੈ, ਨਮਾ ਦੇ ਚੰਗਾ।
ਨਾ ਮੈਂ ਲਾਉਣੀ ਆ ਕੋਈ ਸਕੀਮ ਜਾ ਕੇ, ਮੈਂ ਕਹਿਣੀ ਆ ਮੰਮੀ ਨੂੰ, ਮੰਮੀ ਨਾ ਹੀ ਲੈ, ਦੋ ਦਿਨ ਹੋ ਗਏ ਨਾਤੀ ਨੂੰ।
ਅੱਗੇ ਤੂੰ ਹੀ ਨਮਾਉਣੀ ਐ ਮੈਨੂੰ, ਮੈਂ ਆਪੇ ਨਹਾ ਲੂੰਗੀ। ਵੱਡੀ ਆਈ ਐ ਨਮਾਉਣ ਵਾਲੀ, ਕੱਲ ਦੀ ਭੂਤਨੀ ਸਿਵਿਆਂ ਚੱਦ।
ਨਹੀਂ ਮੰਮੀ, ਮੈਂ ਤਾਂ ਮਾਨਸਾ ਜਾਣ ਨੂੰ ਕਹਿੰਦੀ ਸੀ ਵੀ ਤੁਸੀਂ ਨਹਾ ਲਓ, ਫਿਰ ਆਪਾਂ ਮਾਨਸਾ ਚੱਲਾਂਗੇ।
ਅੱਛਾ ਪੁੱਤ, ਨਾ ਉਹਨੂੰ ਕੀ ਐ, ਫਿਰ ਤਾਂ ਮੈਂ ਇਹੀ ਵਗ ਚੱਲੂੰਗੀ, ਐਂ ਵਗ ਚੱਲਦੇ ਆਪਾਂ, ਕੁਛ ਨੀ ਹੁੰਦਾ।
ਨਹੀਂ ਮੰਮੀ, ਨਹਾ ਕੇ ਚੱਲਾਂਗੇ, ਛੇਤੀ ਨਹਾ ਲਓ ਫਿਰ ਚੱਲਾਂਗੇ ਆਪਾਂ।
ਅੱਛਾ, ਮੈਂ ਤਾਂ ਦੋ ਮਿੰਟ ਹੀ ਲਾਉਂ ਪੁੱਤ, ਫੜ ਜਾ ਨਹਾਉਣ ਤੇ, ਮੈਂ ਹੁਣ ਆਏ ਨੇ ਨਹਾ ਕੇ।
ਨਹਾ ਲਾ ਮੰਮੀ ਫਿਰ ਚੱਲ, ਛੇਤੀ ਨਹਾ ਲਈ।
ਪਾਣੀ ਪਿਆ ਬਾਲਟੀ ਚ?
ਹੈਗਾ ਮੰਮੀ, ਹੈਗਾ ਹੈਗਾ ਗਰਮ ਪਾਣੀ, ਮਿੰਟ ਮਾਰ ਕੇ ਰੱਖ।
ਚੰਗਾ।
ਵੱਡੀ ਮੰਮੀ ਨੂੰ ਦੱਸਦੀ ਆ ਜਾ ਕੇ। ਲੈ ਮੰਮੀ, ਮੈਂ ਤਾਂ ਛੋਟੀ ਮੰਮੀ ਭੇਜਤੀ ਨਾ ਹੁਣ, ਲਾਤੀ ਸਕੀਮ ਮੈਂ ਤਾਂ।
ਅੱਛਾ ਅੱਛਾ ਲੈ ਪੁੱਤ, ਮੈਥੋਂ ਤਾਂ ਇੰਨੇ ਸਾਲਾਂ ਚ ਨਹੀਂ ਇਹ ਕੰਮ ਹੋਇਆ, ਤੈਂ ਤਾਂ ਦੋ ਮਿੰਟਾਂ ਚ ਹੀ ਕਰਤਾ।
ਹਾਂ ਜਦੋਂ ਮੰਮੀ ਮੈਂ ਮਾਨਸਾ ਦਾ ਨਾਂ ਲੈਤਾ ਨਾ, ਭੱਜ ਕੇ ਛਾਲ ਮਾਰੀ ਮੰਜੇ ਤੋਂ, ਕਿਧਰ ਹੀ ਗਿਆ ਬਲੱਡ ਬਲੁੱਡ। ਕੰਮ ਵੇਲੇ ਬਲੱਡ ਘਟਦਾ ਐ, ਜਦੋਂ ਮਾਨਸਾ ਜਾਣਾ ਕਿਤੇ ਹੋਰ ਜਾਣਾ ਉਦੋਂ ਕੋਈ ਬਲੱਡ ਨਹੀਂ ਘਟਦਾ। ਇਹ ਸਾਰੇ ਚਲਿੱਤਰ ਨੇ।
ਲੈ ਆਪਾਂ ਤਾਂ ਗੱਲਾਂ ਕਰੀ ਜਾਂਦੀਆਂ ਹੈਗੀਆਂ, ਉਹ ਤਾਂ ਉਹ ਆ ਗਈ ਨਹਾ ਕੇ। ਮੈਨੂੰ ਤਾਂ ਲੱਗਦਾ ਮੂੰਹ ਹੱਥ ਧੋ ਕੇ ਆਈ ਆ, ਕਿਹੜਾ ਨਹਾ ਕੇ ਆਈ ਆ ਉਹ?
ਵੀਰਪਾਲ ਚੱਲ ਪੁੱਤ ਚੱਲੀਏ ਫਿਰ, ਕਵੇਲਾ ਹੋ ਜਾਊਗਾ, ਮੁੜ ਕੇ ਵੀ ਆਉਣਾ ਫਿਰ ਮਾਨਸਾ ਤੋਂ। ਨਾ ਆਈ ਮੈਂ ਤਾਂ।
ਨਾ ਇਹ ਮੰਮੀ ਤੁਸੀਂ ਬੜਾ ਛੇਤੀ ਨਹਾਤੇ,
ਹਾਂ ਲੈ ਨਹਾਉਣ ਨੂੰ ਕੀ ਟਾਈਮ ਲੱਗਦਾ?
ਇੰਨੇ ਕੁ ਟਾਈਮ ਚ ਹੀ ਨਹਾ ਲਏ ਤੁਸੀਂ?
ਲੈ ਕੇ ਹੋਰ ਹੁਣ ਰੋਜ਼ ਤਾਂ ਨਹਾਉਣੇ ਆ।
ਲੈ ਕਮਾਲ ਹੋ ਗਈ,
ਤੁਸੀਂ ਵੀ ਟਾਈਮ ਲਾਉਣੀ ਆ ਭਾਣੇ, ਮੈਂ ਟਾਈਮ ਲਾਉਂਦੀ।
ਤੁਹਾਨੂੰ ਮਿੰਟ ਤਾਂ ਇੱਕ ਹੋਇਆ ਸੀ ਗਿਆਨ।
ਫਿਰ ਕੀ ਹੁੰਦਾ, ਰੋਜ਼ ਤਾਂ ਨਹਾਉਣੇ ਆ, ਕੀ ਖਾਣ ਲੱਗੀ ਐ ਇੰਨਾ ਟਾਈਮ ਲਾਉਣ ਨੂੰ?
ਮੂੰਹ ਹੱਥ ਧੋਏ ਆਈ ਹੋਊਗੀ, ਹੁਣ ਮਾਨਸਾ ਜਾਣਾ ਨਾ ਤਾਂ ਕਰਕੇ ਭੱਜੀ ਆਈ।
ਅੱਛਾ, ਉੱਥੇ ਖੜ ਕੇ ਦੇਖ ਲੈਂਦੀ ਤੂੰ ਵੀ ਮੈਂ ਮੂੰਹ ਹੱਥ ਧੋਣ ਚ ਕਿ ਨਹਾਉਂਦੀ ਸੀ। ਬਾਹਲੀ ਗੱਲ ਚੱਕ ਕੇ ਕਰਦੀ ਐ।
ਦੇਖੀ ਆ, ਹਾਂ ਦੇਖੀ ਆ ਤੈਨੂੰ ਕੀ ਲੱਛਣ ਕਰਦੀ ਆ ਤੂੰ। ਉੱਥੇ ਪਾਣੀ ਦੀ ਬਾਲਟੀ ਮੂਧੀ ਮਾਰੀ, ਮੂੰਹ ਹੱਥ ਧੋ ਕੇ ਆ ਗਈ ਵੀ ਚੱਲ ਕੁੜੀਏ ਮਾਨਸਾ ਚੱਲੀਏ।
ਤੂੰ ਦੇਖਦੀ ਸੀ ਕਿਤੇ ਮੋਰੀ ਵਿੱਚ ਦੀ ਉੱਥੇ?
ਮੈਨੂੰ ਪਤਾ ਹੀ ਹੈ ਤੇਰਾ।
ਅੱਛਾ,
ਹਾਂ, ਮੈਂ ਇੰਨੇ ਸਾਲਾਂ ਤੇਰੇ ਨਾਲ ਹੀ ਰਹਿੰਦੀ ਆ।
ਸੌਕਣ ਕੌਣ ਕਹੇ ਫਿਰ, ਜੇ ਤੂੰ ਇੰਨੀਆਂ ਚਾਲਾਂ ਨਾ ਉਹ ਕਰਦੀ ਹੋਵੇਂ।
ਹਾਂ
ਬਹੁਤ ਚਾਲਾਂ ਕਰਦੀ ਐ ਤੂੰ, ਮੇਰੇ ਨਾਲ ਖੇਡਦੀ ਐ। ਮਗਰ ਨਾ ਇਹਦੇ ਲੱਗ ਜੂ ਪੁੱਤ, ਪੱਟ ਕੇ ਧਰ ਦੂਗੀ ਆਪਣਾ ਘਰ।
ਦੇਖੋ
ਲੈ ਮੰਮੀ, ਕੱਪੜੇ ਤਾਂ ਬਦਲੇ ਆਉਂਦੇ ਤੁਸੀਂ, ਕੱਪੜੇ ਤਾਂ ਉਹੀ ਪਾਏ ਏ।
ਲੈ ਕੱਪੜਿਆਂ ਨੂੰ ਕੀ ਹੋਇਆ ਵੀਰਪਾਲ? ਸਾਫ਼ ਨੇ ਕੱਪੜੇ, ਕੱਲ ਤਾਂ ਪਾਏ ਨੇ ਨਾ ਕੇ, ਕੱਪੜਿਆਂ ਨੂੰ ਕੁਛ ਨਹੀਂ ਹੋਇਆ। ਉੱਥੇ ਮੈਨੂੰ ਮਾਨਸਾ ਚੋਂ ਮੋੜ ਨਹੀਂ ਲੱਗੇ ਕੱਪੜਿਆਂ ਨੂੰ ਵੀ ਕੱਪੜੇ ਬਦਲ ਕੇ ਆ ਭਾਈ ਪਹਿਲਾਂ, ਫੇਰ ਤੈਨੂੰ ਚੀਜ਼ ਦੇਵਾਂਗੇ। ਖੜੀ ਹੋ ਜਾ, ਐਵੇਂ ਨੀ ਮਗਰ ਲੱਗਦੇ ਹੁੰਦੇ, ਇਹ ਤਾਂ ਬਹੁਤ ਕੁਛ ਕਹਿੰਦੀ ਐ।
ਮੰਮੀ, ਅੱਜ ਨਹੀਂ ਜਾਇਆ ਜਾਂਦਾ ਮਾਨਸਾ ਆਪਾਂ ਤੋਂ।
ਲੈ ਕੁੜੇ, ਅੱਜ ਕਿਉਂ ਨਹੀਂ ਜਾਇਆ ਜਾਂਦਾ? ਮੈਨੂੰ ਕੋਈ ਫਾਹੇ ਟੰਗਿਆ ਤੇ ਵੀ ਨਹਾ ਲੈ ਛੇਤੀ, ਮੈਂ ਤਾਂ ਬਿਮਾਰ ਬਿਮਾਰ ਉੱਠ ਕੇ ਨਹਾਤੀ ਐ, ਮੈਂ ਹੱਥਾਂ ਤੱਕ ਨਹਾ ਲੈਂਦੀ ਫਿਰ।
ਮੈਂ ਤਾਂ ਮੰਮੀ ਇਹ ਕੰਮ ਤੁਹਾਨੂੰ ਨਿਭਾਉਣ ਦੇ ਮਾਰੇ ਨੇ ਕੀਤਾ ਸੀਗਾ ਵੀ ਤੁਸੀਂ ਨਹਾ ਲਓਗੇ, ਮਾਨਸਾ ਮੂਨਸਾ ਨਹੀਂ ਆਪਾਂ ਜਾਂਦੇ।
ਤੂੰ ਵੀ ਹੁਣ ਇਹਦੇ ਨਾਲ ਰਲ ਗਈ, ਟੀਚਰਾਂ ਕਰਦੀ ਹੁਣ ਤੂੰ ਮੈਨੂੰ। ਕੋਈ ਨਾ ਆ ਜਾਂਦੇ ਮੇਰੇ ਪੁੱਤ ਨੂੰ, ਦੱਸੂਗੀ ਆਏ ਨੂੰ, ਲਾਉਂਦੀ ਐ ਇਹ ਤੈਨੂੰ ਮਗਰ। ਸੌਕਣ ਤਾਂ ਮਿੱਟੀ ਦੀ ਮਾਨ ਨਹੀਂ ਹੁੰਦੀ, ਇਹ ਤਾਂ ਫਿਰ ਵੀ ਮਾਸ ਦੀ ਐ।
ਮਾਨਸਾ ਦੇ ਨਾਲੋਂ ਦੇਖ ਲਾ, ਉਦੋਂ ਤਾਂ ਛਾਲ ਮਾਰੀ ਇਹਨੇ, ਹੁਣ ਦੇਖ ਲੈ ਕਿਵੇਂ ਮੱਚਦੀ ਆ ਵੀ ਮਾਨਸਾ ਨੂੰ ਤਾਂ ਇਹਨੇ ਜਵਾਬ ਦੇਤਾ।
ਚੱਲ ਮੰਮੀ, ਐਨੇ ਬਹਾਨੇ ਨਾਲ ਨਹਾ ਤਾਂ ਲਏ ਨਾ।
ਹੋਰ ਚੱਲ ਵਧੀਆ ਹੋਇਆ ਨਹਾ ਲਈ, ਦੋ ਤਿੰਨ ਦਿਨ ਹੋ ਗਏ ਸੀ ਨਹਾਤੀ ਨੂੰ, ਸਾਰੇ ਸਿਆਲ ਦਾ ਗਰੋਹ ਕਰਤਾ ਉਹਨੇ ਤਾਂ ਅੱਜ ਨਹਾ ਕੇ। ਕੀ ਪਤਾ ਨਹਾ ਕੇ ਆਈ ਆ ਕਿ ਪਾਣੀ ਡੁੱਲ ਕੇ ਆਈ ਆ ਜੀ।
ਕਿਵੇਂ ਮੰਮੀ, ਬਾਹਲਾ ਸੁਸਤ ਜਿਹੀ ਬੈਠੀ ਐ,
ਵੇ ਕੀ ਕਰਾਂ ਪੁੱਤ, ਕੀ ਦੱਸਾਂ ਤੈਨੂੰ ਬਸ।
ਕੀ ਹੋ ਗਿਆ?
ਆ ਹੈਗੀ ਆ ਜਿਹੜੀ, ਇਹਨੇ ਤਾਂ ਵੀਰਪਾਲ ਵੀ ਆਪਦੇ ਮਗਰ ਲਾ ਲਈ।
ਬਾਹਲਾ ਗੁੱਸਾ ਕਰਦੀ ਐ ਮੰਮੀ, ਨਹੀਂ ਲਾਇਆ ਇਹ ਜਿਹਾ ਕੀ ਹੋ ਗਿਆ?
ਬਸ ਐਂ ਗੱਲ ਗੱਲ ਤੇ ਤੰਗ ਕਰੀ ਜਾਂਦੀਆਂ ਨੇ, ਗੱਲ ਗੱਲ ਤੇ ਤੰਗ ਕਰੀ ਜਾਂਦੀਆਂ ਨੇ। ਪਹਿਲਾਂ ਤਾਂ ਕਹਿੰਦੀਆਂ ਨਹਾ ਲੈ ਆਪਾਂ ਮਾਨਸਾ ਜਾਣਾ ਹੈ। ਮੈਂ ਨਹਾ ਲਈ, ਪਹਿਲਾਂ ਤਾਂ ਮੈਂ ਬਿਮਾਰ ਆ, ਕਾਇਦ ਨਾਲ ਤੁਹਾਨੂੰ ਪਤਾ ਹੀ ਹੈ। ਮੈਂ ਨਹਾਉਣ ਵਾਗੀ, ਆ ਕੇ ਇਹਦੇ ਆਉਂਦੀ ਨੂੰ ਲਾਤੀ ਉਂਗਲ, ਕਹਿੰਦੀ ਆਪਾਂ ਤਾਂ ਜਾਣਾ ਨਹੀਂ, ਇਸ ਤਾਂ ਤੈਨੂੰ ਨਵਾਉਣ ਦੇ ਮਾਰੇ।
ਉਹ ਨਹੀਂ ਮੰਮੀ, ਤੂੰ ਨਹਾ ਤਾਂ ਲਈ, ਐਡੀ ਕੀ ਗੱਲ ਹੋ ਗਈ? ਬਾਹਲਾ ਗੁੱਸਾ ਕਰਦੀ ਐ ਤੂੰ ਵੀ।
ਨਹੀਂ, ਥੋੜਾ ਜਿਹਾ ਜ਼ਿਆਦਾ ਇਹ ਚੱਕਦੀ ਹੈ ਬਈ, ਪਾਲ ਨੂੰ ਬਾਹਲਾ ਚੱਕਦੀ ਹੈ।
ਨਹੀਂ ਨਹੀਂ, ਕੁਛ ਨਹੀਂ ਹੁੰਦਾ,
ਦੇਖ ਲੈ ਪੁੱਤ, ਗੌਰ ਕਰ ਲੈ, ਐਵੇਂ ਆਪਣਾ ਫਰਕ ਪਵਾ ਦੂਗੀ ਇਹ।
ਨਹੀਂ ਫਰਕ ਪੈਂਦਾ। ਵੱਡੀ ਮੰਮੀ ਐ ਕਿੱਥੇ ਕਰਦੀ ਹੈਗੀ, ਸਾਰਾ ਤਾਂ ਕੰਮ ਕਰਦੀ ਹੈ, ਕਿੱਦੇ ਕਰਿਆ ਉਹਨੇ। ਤੂੰ ਵੀ ਮੰਮੀ ਬਾਹਲਾ ਕੁਛ ਕਰਦੀ ਹੈਗੀ, ਇੰਨਾ ਨਹੀਂ ਚਾਹੀਦਾ।
ਚੰਗਾ ਭਾਈ, ਹੁਣ ਕੰਮ ਜਦੋਂ ਮੈਥੋਂ ਹੁੰਦਾ ਨਹੀਂ, ਮੇਰੀ ਨੂੰਹ ਕਰੀ ਜਾਂਦੀ ਹੈ, ਮੈਥੋਂ ਬਰਾਬਰ ਕੰਮ ਭਾਲਦੀ ਹੈ। ਮੈਂ ਕੀ ਕਰਾਂ ਜਦੋਂ ਹੁਣ ਮੈਨੂੰ ਕਦੇ ਬੀਪੀ ਘਟ ਗਿਆ, ਕਦੇ ਧੜਕਣ ਵੱਧ ਗਈ, ਸਾਰਾ ਦਿਨ ਇਹ
ਮੰਮੀ ਤਾਂ ਨਿੱਕੀਆਂ ਨਿੱਕੀਆਂ ਬਿਮਾਰੀਆਂ ਨੇ, ਐਡੀ ਕੀ ਗੱਲ ਹੈਗੀ? ਤੂੰ ਵੀ ਬਾਹਲਾ ਕੁਛ ਕਰਦੀ ਹੈ, ਫਿਰ ਐ ਕੁਛ ਨਹੀਂ ਹੁੰਦਾ। ਚੱਲ ਕੋਈ ਨਹੀਂ, ਮੈਂ ਕਰਦਾ ਪਤਾ ਵੀ ਕੀ ਗੱਲ ਹੈਗੀ।
ਕਰ ਲੈ।
ਵੀਰਪਾਲ, ਤੁਸੀਂ ਕਿਉਂ ਪ- ਛੋਟੀ ਮੰਮੀ ਨੂੰ ਮਜ਼ਾਕ ਕਰੀ ਜਾਂਦੇ ਹੋ?
ਹਾਂਜੀ,
ਕੱਲ ਤੁਸੀਂ ਉਹਨੂੰ ਕਹਿਤਾ ਵੀ ਨਹਾ ਲੈ, ਤੈਨੂੰ ਮਾਨਸਾ ਲੈ ਕੇ ਜਾਵਾਂਗੀਆਂ। ਕਹਿੰਦੀ ਉਸ ਤੋਂ ਬਾਅਦ ਮੈਨੂੰ ਕਹਿੰਦੀਆਂ ਕਿ ਅੱਜ ਤਾਂ ਸਾਥੋਂ ਜਾਇਆ ਨਹੀਂ ਜਾਂਦਾ।
ਫਿਰ ਉਹ ਛੋਟੇ ਮੰਮੀ ਨਹਾਉਂਦੇ ਨਹੀਂ ਸੀ ਜੀ, ਮੈਨੂੰ ਐ ਸੀ ਵੀ ਮਾਨਸਾ ਦੇ ਕਹਿਣ ਨਾਲ ਨਹਾ ਲੈਣਗੇ, ਚੱਲ ਉਹਨਾਂ ਨੂੰ ਇਹੋ ਜਿਹੀ ਵੀ ਮਾਨਸਾ ਜਾਣਾਗਾ।
ਚਾਰ ਪੰਜ ਦਿਨ ਹੋ ਗਏ ਸੀ ਨਹਾਤੀ ਨੂੰ।
ਇਹੋ ਜਿਹੀਆਂ ਗੱਲਾਂ ਉਹਦੇ ਨਾਲ ਕਾਹਨੂੰ ਕਰਦੇ? ਨਿੱਕੀਆਂ ਨਿੱਕੀਆਂ ਗੱਲਾਂ ਦਾ ਗੁੱਸਾ ਕਰਦੀ ਹੈ। ਉਹਦਾ ਨਿੱਕੀ ਗੱਲ ਹੁਣ ਐ ਮੁੱਦਾ ਬਣਾਈ ਬੈਠੀ ਹੈ, ਪੂਰੀਆਂ ਰੁੱਸੀ ਬੈਠੀ ਹੈ, ਮੈਨੂੰ ਪਤਾ ਨਹੀਂ ਕੀ ਕੁਛ ਕਰਤਾ। ਨਾ ਉਹਨੂੰ ਨਹਾਉਣ ਦਾ ਮਤਲਬ, ਉਹਨੂੰ ਕੋਈ ਇਹ ਗੱਲਾਂ ਦਾ ਨਹੀਂ ਹੈਗਾ। ਉਹਨੂੰ ਤੁਸੀਂ ਕਹਿਤਾ, ਉਹਨੂੰ ਤਾਂ ਐ ਹੋ ਰਿਹਾ ਪਤਾ ਨਹੀਂ ਮੈਨੂੰ ਕੀ ਕੁਛ ਕਰਤਾ।
ਫੇਰ ਕੀ ਹੋ ਗਿਆ ਸੀ ਤੇ ਨਹਾਉਣ ਨੂੰ ਕਿਹਾ ਸੀ ਇਹਨੇ, ਕਿਹੜਾ ਕੁਛ ਹੋਰ ਕਹਿਤਾ ਉਹਨੂੰ? ਕੱਲਾ ਨਹਾਉਣ ਖਾਤਰ ਕਿਹਾ ਸੀਗਾ, ਕੋਈ ਕੰਮ ਨੂੰ ਨਹੀਂ ਕਹਿੰਦੇ, ਕੋਈ ਹੋਰ ਨਹੀਂ, ਕੋਈ ਲੈਣਾ ਦੇਣਾ।
ਵੱਡੀ ਮੰਮੀ, ਇਹਨਾਂ ਨੂੰ ਤਾਂ ਨਹੀਂ ਪਤਾ, ਤੁਹਾਨੂੰ ਤਾਂ ਪਤਾ ਹੀ ਹੈ, ਤੁਹਾਡੇ ਨਾਲ ਤਾਂ ਕਿੰਨੇ ਚਿਰ ਦੀ ਉਹ ਕਰਦੀ ਹੈ ਉਹ, ਤੁਸੀਂ ਤਾਂ ਦੱਸ ਦਿੰਦੇ ਨੂੰ।
ਇਹ ਕਹਿੰਦੀ ਮੈਂ ਨਹਾਵਾਂ, ਮੈਂ ਕਿਹਾ ਭਾਈ ਚੱਲ ਤੂੰ ਕਹਿ ਕੇ ਦੇਖ ਲਾ। ਇਹਨੇ ਬਸ ਹੱਸਦੀ ਹੱਸਦੀ ਨੇ ਕਹਤਾ ਵੀ ਮਾਨਸਾ ਜਾਣਾਗਾ, ਹੋਰ ਤਾਂ ਗੱਲ ਕੋਈ ਹੋਈ ਨਹੀਂ। ਇੰਨੇ ਤੋਂ ਉਹ ਨਹਾਏ ਕੇ ਮਿੰਟਾਂ ਚ ਆ ਗਈ।
ਉਹ ਤਾਂ ਹੁਣ ਕਹੀ ਜਾਂਦੀ ਹੈ ਮੈਨੂੰ, ਕਹਿੰਦੀ ਦੋਨੇ ਰਲੀਆਂ ਬੈਠੀਆਂ ਨੇ, ਮੈਨੂੰ ਮਜ਼ਾਕ ਕਰਦੀਆਂ ਨੇ, ਮੈਨੂੰ ਕੁਛ ਸਮਝਦੀਆਂ ਨਹੀਂ, ਪਤਾ ਨਹੀਂ ਤੁਸੀਂ ਕੀ ਤਾਂ ਕਰਦੀ ਹੋ ਕੀ ਨਾ। ਉਹ ਤਾਂ ਬਾਹਰ ਚ ਬੈਠੀ ਜਦੋਂ ਮੈਂ ਆਇਆ ਸੀ, ਐਂ ਪੂਰੀ ਮ- ਭਰੀ ਪੀਤੀ ਬੈਠੀ ਸੀ।
ਚੱਲ ਫੇਰ ਕੀ ਹੋ ਗਿਆ, ਇੰਨਾ ਕੁ ਤਾਂ ਜਵਾਕ ਚੌੜ ਕਰ ਹੀ ਲੈਂਦਾ ਗਾ, ਉਹ ਤਾਂ ਚੌੜ ਵੀ ਨਹੀਂ ਚੱਲਦੀ ਗੀ ਕਿਸੇ ਦੀ।
ਉਹ ਤੁਹਾਨੂੰ ਤਾਂ ਪਤਾ ਹੀ ਆ, ਉਹ ਚੌੜ ਕਿੱਥੇ ਚੱਲਦੀ ਹੈ, ਉਹ ਕਿਸੇ ਦੀ ਨਹੀਂ ਚੱਲਦੀ।
ਚੱਲ ਮੇਰੇ ਨਾਲ ਕਰੀ ਚੱਲੇ, ਇਹ ਤੇ ਉਹਦੀ ਨੂੰਹ ਹੈਗੀ, ਇਹਦੀ ਤਾਂ ਮੰਨੇ ਮਾੜੀ ਮੋਟੀ ਚੌੜ ਤਾਂ ਝੱਲ ਸਕਦੀ ਹੈਗੀ।
ਉਹ ਉਹ ਤਾਂ ਉਹਨੂੰ ਉਹਨੂੰ ਤੁਸੀਂ ਨਹੀਂ ਬਦਲ ਸਕਦੀਆਂ, ਉਹ ਤਾਂ ਹੀ ਕਰੂਗੀ। ਤੁਸੀਂ ਉਹਦੇ ਨਾਲ ਇਹ ਗੱਲਾਂ ਨਾ ਕਰਿਆ ਕਰੋ। ਉਹ ਤਾਂ ਹੁਣ ਐਂ ਕਰੀ ਜਾਂਦੀ ਵੀ ਹਾਏ ਮਾਨਸਾ ਮਾਨਸਾ, ਜੇ ਜਵਾਕ ਨਹੀਂ ਕੁਲਫੀਆਂ ਨੂੰ ਕਰਦਾ ਵੀ ਮੈਂ ਤਾਂ ਕੁਲਫੀ ਲੈਣੀ ਲੈਣੀ ਹੈ, ਉਹਦਾ ਆਹ ਕੰਮ ਹੋ ਰਿਹਾ ਉਹ ਤਾਂ।
ਹੁਣ ਮੈਨੂੰ ਕੀ ਪਤਾ ਸੀਗਾ ਵੀ ਜੀ ਇੰਨੇ ਖੜੇ ਪੈ ਜਾਣਗੇ ਵੀ ਮੈਨੂੰ ਤਾਂ ਮਾਨਸਾ ਲੈ ਕੇ ਚੱਲੋ। ਮੈਨੂੰ ਤਾਂ ਐ ਸੀ ਵੀ ਚੱਲ ਇੰਨੇ ਬਹਾਨੇ ਨਾਲ ਨਹਾ ਲੂਗੀ।
ਦੇਖਦੀ ਆ ਮੁੰਡਾ ਕੀ ਕਹਿੰਦਾ ਉਹਨਾਂ ਨੂੰ।
ਕਿਤੇ ਤਾਂ ਉਹ ਮਾਨਸਾ ਨੂੰ ਦੇ ਕਹਿ ਦਈਏ ਫੇਰ ਭੱਜ ਲੈਂਦੀ ਆ, ਦੇ ਪਿੰਡ 'ਚ ਕਿਸੇ ਦੇ ਦੁੱਖ ਸੁੱਖ ਹੋ ਜੂ ਤਾਂ ਉੱਡ ਲੈਂਦੀ ਆ। ਵੀ ਵੱਡਿਆਂ ਦਾ ਹੱਕ ਹੁੰਦਾ ਕਿ ਛੋਟਿਆਂ ਦਾ ਹੁੰਦਾ ਗਾ? ਹਰੇਕ ਪਾਸੇ ਆਪ ਉੱਡ ਲੈਂਦੀ ਆ, ਕੰਮ ਵੇਲੇ ਉਹ ਕਹਿੰਦਾ ਨਹੀਂ ਇਹ ਚਲੱਤਰ ਲਾਉਣ ਲੱਗ ਜਾਂਦੀ ਆ, ਸਿਰ ਦੁਖਦਾ ਬਲੱਡ ਵੱਧ ਗਿਆ।
ਉਹ ਤਾਂ ਐਂ ਸ਼ੁਰੂ ਤੋਂ ਉਹਦਾ ਸ਼ੁਰੂ ਤੋਂ ਐਂ ਕਰਦੀ ਹੈ। ਫਿਰ ਹੁਣ ਤੁਸੀਂ ਮੰਨ ਲਾ ਵੀ ਉਹਨੂੰ ਐਂ ਕਰ ਕਰਕੇ ਵੀ ਲੋਕਾਂ ਨੂੰ ਕਲੇਸ਼ ਦਿਖਾਉਣਾ ਆਪਾਂ।
ਕਲੇਸ਼ ਨੂੰ ਦਿਖਾਉਣਾ ਪੁੱਤ, ਫੇਰ ਕੀ ਹੋ ਗਿਆ ਇਹਨੇ ਕਹਿਤਾ ਨਹਾਉਣ ਨੂੰ ਕਿਹਾ, ਕੁਛ ਹੋਰ ਤਾਂ ਨੀ ਕਿਹਾ।
ਮੈਂ ਤਾਂ ਕਿਹਾ ਸੀ, ਮੈਂ ਤਾਂ ਉਹਨਾਂ ਨੂੰ ਕਿਹਾ ਸੀ, ਉਹ ਤਾਂ ਕਹਿੰਦੀ ਤੁਸੀਂ ਰਲੀਆਂ ਬੈਠੀਆਂ, ਉਹ ਤਾਂ ਦੋਨੇ ਮੈਨੂੰ ਟਿੱਚਰਾਂ ਕਰਦੀਆਂ ਨੇ, ਪਤਾ ਨਹੀਂ ਵਹਾਂ ਕੀ ਕੁਛ ਹੋ ਗਿਆ।
ਇੰਨਾ ਮੈਨੂੰ ਕਿੱਥੇ ਪਤਾ ਸੀ ਵੀ ਉਹ,
ਮੈਂ ਚੱਲ ਮੈਂ ਜਾ ਕੇ ਪੁੱਛਦਾ ਉਹਨਾਂ ਨੂੰ।
ਨਾ ਨਾ, ਇਹ ਤਾਂ ਕੁਛ ਨੀ ਕਹਿੰਦੀ, ਇਹ ਤਾਂ ਹੁਣ ਬਾਹਰੋਂ ਆਈ ਸੀ, ਆ ਕੇ ਦੋ ਕੁ ਮਿੰਟ ਮੈਂ ਕਹਿੰਦੀ ਮੰਮੀ ਬਹਿ ਕੇ
ਚੱਲ ਤੁਸੀਂ ਬਾਹਲਾ ਨਾ ਕਿਹਾ ਕਰੋ ਉਹਨੂੰ, ਕੁਛ ਨਹੀਂ ਹੁੰਦਾ, ਉਹ ਤਾਂ ਹੁਣ ਆਪਦੀ ਮਰਜ਼ੀ ਨਾਲ ਹੀ ਨਹਾਊ ਧੋਊਗੀ।
ਮੈਨੂੰ ਕੀ ਪਤਾ ਸੀ ਜੀ ਵੀ ਐਡੀ ਕੁ ਨਿੱਕੀ ਜਿਹੀ ਗੱਲ ਤੋਂ ਐਡੀ ਗੱਲ ਬਣ ਜੂਗੀ। ਮੈਨੂੰ ਇਹ ਥੋੜੀ ਪਤਾ ਸੀਗਾ। ਮੈਨੂੰ ਤਾਂ ਐ ਸੀ ਵੀ ਚੱਲ ਇੰਨੇ ਕਹੇ ਤੋਂ ਨਹਾ ਲੈਣਗੇ।
ਉਹਦਾ ਤਾਂ ਨਹੀਂ ਮੈਨੂੰ ਤਾਂ, ਚੱਲ ਇਹਨੂੰ ਨਾ ਕਿਹਾ ਕਰੋ ਕੁਛ ਵੀ, ਉਹ ਤਾਂ ਐਂ ਕਰੂਗੀ, ਉਹਨੂੰ ਕਰ ਲੈਂਦੇ ਜਿਵੇਂ ਕਰਦੀ ਹੈ।
ਨਾ ਕਿਹਾ ਕਰਾਂਗੇ ਜੀ, ਇਹ ਤੋਂ ਬਾਅਦ ਪਤਾ ਲੱਗ ਗਿਆ।
ਚੱਲ ਦੇਖਦੀ ਹਾਂ।
ਚੱਲ ਤੁਸੀਂ ਰੋਟੀ ਬਣਾਓ ਮੇਰੇ ਵਾਸਤੇ, ਭੁੱਖ ਲੱਗ ਰਹੀ ਹੈ ਮੈਨੂੰ।
ਤੁਸੀਂ ਦੋ ਕੁ ਮਿੰਟ ਰੁਕੋ ਜੀ, ਮੈਂ ਛੋਟੀ ਮੰਮੀ ਖਾਤਰ ਦਲੀਆ ਬਣਾ ਦਿਆਂ, ਆਪਣੇ ਖਾਤਰ ਤਾਂ ਮਟਰ ਪਨੀਰ ਬਣਾਇਆ ਪਿਆਗਾ।
ਮੈਂ ਕੋਈ ਨਹੀਂ ਖਾਂਦੀ ਦਲੀਆ ਦੁਲੀਆ, ਮੈਂ ਤਾਂ ਆਪ ਮਟਰ ਪਨੀਰ ਖਾਊਂਗੀ। ਕੀ ਗੱਲ ਆ? ਮੈਨੂੰ ਨਹੀਂ ਮਟਰ ਪਨੀਰ ਦੇ ਸਕਦੇ?
ਕੋਈ ਤਾਂ ਮੰਮੀ ਤੂੰ ਬਿਮਾਰ ਪਈ ਐ, ਪਨੀਰ ਕਿਵੇਂ ਖਾਵੇਂਗੀ? ਦਲੀਆ ਖਾ। ਤੈਨੂੰ ਤਾਂ ਮੰਮੀ ਤੂੰ ਠੀਕ ਨਹੀਂ ਰਹਿੰਦੀ, ਜੇ ਇਹੋ ਜਿਹਾ ਪਨੀਰ ਪਨੂਰ ਖਾਣੀ ਐ, ਜੇ ਚੰਗੀ ਚੀਜ਼ ਖਾਵੇਂ ਠੀਕ ਨਾ ਰਹੇ।
ਹਾਏ ਹਾਏ, ਪਤਾ ਨਹੀਂ ਕੀ ਹੋ ਗਿਆ।
ਹੈਂ, ਮੰਮੀ ਨੂੰ ਕੀ ਹੋ ਗਿਆ?
ਕੀ ਹੋਇਆ ਮੰਮੀ ਨੂੰ?
ਕੀ ਹੋ ਗਿਆ ਮੰਮੀ? ਮੰਮੀ ਕੀ ਹੋ ਗਿਆ?
ਖੜੀ ਕਰੋ, ਖੜੀ ਕਰਕੇ ਨਾ ਬੈੱਡ ਤੇ ਪਾਓ।
ਲੈ ਖੜੀ ਹੋ, ਖੜੀ ਹੋ ਜਾ,
ਲੈ ਇੱਧਰੋਂ ਫੜ ਦਿੱਤਾ, ਲੈ ਬੈਠੀ ਹੋ,
ਖੜੀ ਹੋ ਜਾ, ਇੱਥੇ ਪੈ ਜਾ, ਇੱਥੇ ਪੈ ਜਾ, ਪੈ ਜਾ।
ਇੱਥੇ ਪਾ ਲੈ, ਇੱਥੇ ਪਾ ਲੈ। ਆ ਤਾਂ ਜੀ ਕਰ ਲੱਤਾਂ ਨੇ ਮੈਂ ਵੀ ਫੜਦਾ
ਲੈ ਗਾਂ ਦੇ ਲੈ ਆਇਓ ਜੀ,
ਤੁਸੀਂ ਪਾਣੀ ਤਾਂ ਨਹੀਂ ਪਿਆਓ, ਮੈਂ ਡਾਕਟਰ ਨੂੰ ਲਿਆਉਣਾ ਜਾ ਕੇ।
ਠੀਕ ਆ।
ਛੇਤੀ ਲੈ ਆਇਓ।
ਆ ਸਰਾਣੇ ਲਾ ਦੇ, ਬਸ ਸਰਾਣੇ ਲਾ,
ਬਸ ਠੀਕ ਆ, ਇੱਥੇ ਪਈ ਆ।
ਸਰਾਣੇ ਲਾ ਦੇ।
ਡਾਕਟਰ ਸਾਹਿਬ ਹੈਗੇ ਜੀ?
ਹਾਂਜੀ ਹਾਂਜੀ, ਆ ਜਾਓ। ਹਾਂਜੀ,
ਮਾਤਾ ਨੂੰ ਪਤਾ ਨਹੀਂ ਕੀ ਹੋ ਗਿਆ ਜੀ, ਚੱਕਰ ਜਿਹਾ ਆ ਗਿਆ ਤੇ ਡਿੱਗ ਪਏ ਥੱਲੇ, ਗੁੰਮ ਜਿਹੇ ਹੋ ਗਏ, ਬੋਲੇ ਨਹੀਂ ਹੈਗੇ।
ਇਹੋ ਜਿਹਾ ਕੀ ਹੋ ਗਿਆ?
ਉਹ ਘਰੀ ਤੁਹਾਨੂੰ ਪਤਾ ਹੀ ਆ, ਮਾੜਾ ਮੋਟਾ ਗੱਲਾਂ ਬਾਤਾਂ ਹੋ ਜਾਂਦੀਆਂ ਨੇ, ਘਬਰਾ ਕੇ ਜੇ ਡਿੱਗ ਪਏ, ਪਤਾ ਨਹੀਂ ਹੋਇਆ ਕੀ।
ਧਿਆਨ ਰੱਖਿਆ ਕਰੋ, ਠੰਡ ਵਾਲੀ ਹੈ।
ਡਾਕਟਰ ਸਾਹਿਬ ਸਾਡੇ ਜੱਟਾਂ ਦੇ ਇਹੀ ਕੁਝ ਚੱਲਦਾ ਜੀ, ਨਿੱਕੀਆਂ ਮੋਟੀਆਂ ਲੜਾਈਆਂ ਸਾਡੇ ਹੁੰਦੀਆਂ ਹੀ ਰਹਿੰਦੀਆਂ ਨੇ।
ਕਿਵੇਂ ਹੁਣ ਜਾਣਾ, ਦੇਖਣਾ ਪਊਗਾ ਆਪਾਂ ਨੂੰ?
ਹਾਂ ਜਾਣਾ ਜੀ, ਉਹ ਤਾਂ ਬੜੇ ਸੀਰੀਅਸ ਨੇ।
ਚੱਲ ਫਿਰ ਚੱਲ। ਠੀਕ ਹੈ, ਚੱਲ ਫਿਰ ਚੱਲ।
ਆ ਜਾਓ ਜੀ।
ਆ ਇੱਕ ਮਿੰਟ ਗੱਲ ਸੁਣ।
ਹਾਂਜੀ।
ਪਹਿਲਾਂ ਕੋਈ ਦਵਾਈ ਦਵਾਈ ਚੱਲਦੀ ਹੈ ਆਪਣੀ?
ਹਾਂ, ਚੱਲਦੀ ਹੈ, ਨਾਰਮਲ ਜਿਹਾ ਚੱਲੀ ਜਾਂਦੀ ਹੈ ਜੀ। ਮਾੜਾ ਮੋਟਾ ਬੀਪੀ ਵੀ ਘੱਟ ਜਾਂਦਾ, ਕਦੇ ਵੱਧ ਜਾਂਦਾ ਹੈਗਾ।
ਕੋਈ ਟੈਸਟ ਟੂਸਟ ਕਰਾਇਆ, ਸ਼ੂਗਰ ਸ਼ਾਗਰ ਜਾਂ ਕੁਝ ਹੋਰ?
ਨਾ ਨਾ, ਟੈਸਟ ਤਾਂ ਕੁਛ ਨਹੀਂ ਕਰਾਇਆ ਜੀ।
ਕਰਾਇਆ ਨਹੀਂ?
ਨਾ, ਕੁਛ ਨਹੀਂ ਕਰਾਇਆ ਜੀ।
ਚੱਲ ਫਿਰ ਆਪਾਂ ਚੱਲਦੇ ਆਂ, ਮੈਂ ਮਾੜਾ ਜਿਹਾ ਮਰੀਜ਼ ਚੈੱਕ ਕਰ ਲਾਂ ਪਿੱਛੇ ਇੱਕ ਵਾਰੀ।
ਠੀਕ ਹੈ ਜੀ।
ਦੇਖ ਲਾਂ ਮੈਂ ਕਿਵੇਂ ਆ। ਬੈਠ ਤੂੰ, ਆਪਾਂ ਚੱਲ।
ਮਾੜਾ ਛੇਤੀ ਵਗ ਚਲੋ ਜੀ।
ਹਾਂ ਹਾਂ, ਬਸ ਚੱਲਦੇ ਆਂ, ਮੈਂ ਆ ਗਿਆ ਇੱਕ ਮਿੰਟ 'ਚ।
ਵੀਰਪਾਲ ਪੁੱਤ ਉਰੇ ਆ।
ਕੀ ਹੈ ਵੱਡੀ ਮੰਮੀ?
ਉਹ ਐਂ ਕਹਿੰਦੀ ਸੀ ਮੈਂ ਤਾਂ ਵੀ ਕੰਬਲ ਲੈ ਜਾ, ਉੱਤੇ ਦੇ ਦੇ ਉਹਦੇ।
ਅੱਛਾ।
ਉਹ ਤਾਂ ਹੋਇਆ ਤਾਂ ਉਹਨੂੰ ਕੁਛ ਨੀਗਾ, ਚਲੱਤਰੀ ਲਾਈ ਨੇ ਉਹਨੇ ਤਾਂ।
ਹਾਂ, ਹੋਰ ਜਦੋਂ ਇਹਨਾਂ ਨੇ ਐ ਕਹਿਤਾ ਵੀ ਤੁਸੀਂ ਮੰਮੀ ਮਟਰ ਪਨੀਰ ਨਹੀਂ ਖਾਣਾ ਤੇ ਵੀ ਦਲੀਆ ਖਾਣਾਗਾ, ਬਸ ਉਦੋਂ ਬਾਅਦ ਹੀ ਇਹਨਾਂ ਨੂੰ ਤਾਂ ਐਂ ਹੋ ਗਿਆ ਵੀ ਮੈਨੂੰ ਮਟਰ ਪਨੀਰ ਖਾਣ ਤੋਂ ਕਿਉਂ ਰੋਕਦੇ ਨੇਗੇ।
ਹਾਂ ਵੀ ਖਾਣ ਕਿੰਨੀ ਤੇ ਇਹ ਬਾਹਲਾ ਜਾਂਦੀ ਆ, ਉਦੋਂ ਤਾਂ ਇਹਦਾ ਕੁਛ ਦੁਖਦਾ ਨਹੀਂਗਾ।
ਹੂੰ
ਇਹ ਤਾਂ ਉਹਨੂੰ ਐ ਹੋ ਗਿਆ ਕਿਤੇ ਧੱਕੇ ਨਾਲ ਦਲੀਆ ਨਾ ਖਵਾ ਦੇਣ। ਆਹ ਦੇਖੀ ਹੁਣ ਮਟਰ ਪਨੀਰ ਹੀ ਖਾਊਗੀ, ਕੁਛ ਨਹੀਂ ਹੋਇਆ।
ਹੋਰ ਉਹ ਢੰਗ ਢੰਗ ਜੇ ਵਾਲੇ ਕਰਦੇ ਨੇ ਹਨਾ, ਐਂ ਤਾਂ ਢੰਗ ਜੇ ਵਾਲੇ ਕਰਦੇ ਨੇਗੇ।
ਹਾਂ ਇਹ ਤਾਂ ਹੈ। ਤੂੰ ਕੰਬਲ ਲੈ ਜਾ ਤੇ ਉੱਤੇ ਦੇ ਦੇ, ਇੰਨੇ ਡਾਕਟਰ ਆਜੂ ਆਪਾਂ ਦਿਖਾ ਦਾਂਗੇ ਲੈਣ ਗਏ ਹੋਏ ਨੇ।
ਕੋਈ ਨਾ, ਮੈਂ ਪਹਿਲਾਂ ਫਿਰ ਛੋਟੀ ਮੰਮੀ ਨੂੰ ਪਾਣੀ ਦੇ ਆਵਾਂ ਵੱਡੀ ਮੰਮੀ।
ਚੱਲ ਠੀਕ ਆ,
ਹਾਂ, ਅਸੀਂ ਤਾਂ ਪਾਣੀ ਦੇ ਆਵਾਂ।
ਚੰਗਾ।
ਲੈ ਛੋਟੀ ਮੰਮੀ, ਪਾਣੀ ਪੀ ਲਓ ਪਹਿਲਾਂ ਤੁਸੀਂ।
ਧਰ ਦੇ ਇੱਥੇ ਵੀਰਪਾਲ, ਮੈਨੂੰ ਕੰਬਲ ਲਿਆ ਦੇ, ਮੈਨੂੰ ਠੰਡ ਲੱਗੀ ਜਾਂਦੀ ਹੈ।
ਲਿਆਉਣੀ ਹੈਗੀ ਕੰਬਲ।
ਪੀਣਾ ਨਹੀਂ ਹੈਗਾ ਮੈਂ ਪਾਣੀ।
ਲੈ ਮੰਮੀ, ਕੰਬਲ ਲੈ ਲਓ। ਤੁਹਾਡਾ ਕੋਈ ਚੀਜ਼ ਖਾਣ ਨੂੰ ਜੀ ਤਾਂ ਨਹੀਂ ਕਰਦਾ? ਕੋਈ ਚੀਜ਼ ਖਾਣੀ ਹੈ? ਕੀ ਬਣਾਵਾਂ ਤੁਹਾਡੇ ਖਾਤਰ? ਲੈ ਇਹ ਤਾਂ ਬੋਲਦੀ ਵੀ ਨਹੀਂ, ਗੁੰਮ ਹੋ ਗਈ। ਗਾਹਾਂ ਪੱਖੋਂ ਆਏ ਪਤਾ ਨਹੀਂ ਕਿੰਨੀ ਕੁ ਪੀੜ ਹੋਊ। ਕਹਿਣੀ ਆ ਜਾ ਕੇ ਵੱਡੀ ਮੰਮੀ ਨੂੰ ਦੱਸਦੀ ਆਂਗੀ ਵੀ ਛੋਟੀ ਮੰਮੀ ਤਾਂ ਬੋਲਦੀ ਨਹੀਂ।
ਡਾਕਟਰ ਆਊਗਾ ਹੁਣ, ਡਾਕਟਰ ਨੂੰ ਕੀ ਕਹੂੰਗੀ ਵੀ ਕੀ ਹੋਇਆ ਮੈਨੂੰ? ਕੋਈ ਤਾਂ ਬਹਾਨਾ ਲਾਉਣਾ ਹੀ ਪਊਗਾ। ਪੈਸੇ ਹੈਗੇ ਨੇ ਤੇਰੀ ਜੇਬ 'ਚ ਡਾਕਟਰ ਨੂੰ ਦੇਣ ਨੂੰ? ਹਾਂ, ਆ ਹੈਗੇ, ਆ ਦੇ ਦੂੰ ਡਾਕਟਰ ਨੂੰ ਤਾਂ ਪੁੱਛ ਕੇ। ਚਲੋ ਠੀਕ ਹੈ।
ਵੱਡੀ ਮੰਮੀ, ਵੱਡੀ ਮੰਮੀ, ਛੋਟੀ ਮੰਮੀ ਗੁੰਮ ਪਈ ਆ, ਪਤਾ ਨਹੀਂ ਹੁਣ ਤਾਂ ਕੀ ਹੋ ਗਿਆ, ਬੋਲੀ ਨੀ ਗੀ।
ਹਾਂ, ਉਹਨੂੰ ਕੁਛ ਨਹੀਂ ਹੋਇਆਗਾ, ਜਾਣ ਕੇ ਕਰਦੀ ਹੋਊਗੀ।
ਮੈਂ ਬੁਲਾਇਆ ਸੀਗਾ, ਜਮੀ ਨਹੀਂ ਬੋਲੀ, ਤੁਸੀਂ ਦੇਖੋ ਸਹੀ ਹੋਰ ਉਹਨੂੰ।
ਅੱਛਾ ਚੱਲ ਦੇਖ ਲਾਂਗੇ ਫਿਰ ਕੀ ਬਣਦਾ ਆ, ਕੀ ਹੋਇਆ ਉਹਨੂੰ।
ਹਾਂ।
ਚੱਲ ਬਈ।
ਆਇਓ ਡਾਕਟਰ ਸਾਹਿਬ,
ਚੱਲ
ਆਇਓ ਜੀ,
ਚੱਲ ਚੱਲ।
ਚੱਲੀਏ ਜੀ।
ਚਲੋ ਚੱਲ।
ਔਰ ਡਾਕਟਰ ਸਾਹਿਬ ਅੰਦਰ ਨੇ ਮਾਤਾ। ਆ ਡਾਕਟਰ ਸਾਹਿਬ ਮੈਂ ਪਿਆ ਮੈਂ ਮੜਾ ਦੇਖ ਲਓ, ਧਿਆਨ ਜਨਾ ਦੇਖ ਲਓ ਜੀ ਕੀ ਹੋਇਆ।
ਚੱਲ ਚੱਲ। ਕੀ ਗੱਲ ਹੋ ਗਈ ਭਾਈ?
ਡਾਕਟਰ ਸਾਹਿਬ ਕੁਰਸੀ ਲੈ ਲਓ ਜੀ।
ਲੈ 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 ਭਾਈ, ਆ ਇੱਧਰ ਕਰੋ ਬਾਂਹ ਮਾੜੀ ਜੀ।
ਕਿਵੇਂ ਡਾਕਟਰ ਸਾਹਿਬ, ਕੀ ਨੁਕਸ ਹੈ ਜੀ?
ਯਾਰ ਸਮਝ ਨਹੀਂ ਆ ਰਿਹਾ, ਬੁਖਾਰ ਵੀ ਠੀਕ ਹੈ, ਧੜਕਣ ਵੀ ਠੀਕ ਹੈ। ਪਹਿਲਾਂ ਕੋਈ ਬੀਪੀ ਬੂਪੀ ਦਾ ਚੱਕਰ ਤਾਂ ਨਹੀਂ ਨਾ?
ਨਾ ਜੀ, ਪਹਿਲੀ ਵਾਰੀ ਬਸ ਇੱਥੇ ਐਂ ਗੇੜਾ ਜਿਹਾ ਖਾ ਕੇ ਡਿੱਗ ਪਏ।
ਤੂੰ ਐ ਕਰ ਫਿਰ, ਪਾਣੀ ਲਿਆ ਨਿੱਘਾ ਜਿਹਾ ਨਹੀਂ ਕਰਕੇ।
ਨਿਕਲ ਲਿਆ ਬਾਈ।
ਹਾਂ।
ਲਿਆ ਡਾਕਟਰ
ਕੀ ਗੱਲ ਹੋ ਗਈ ਭਾਈ? ਸਾਰਾ ਕੁਝ ਤਾਂ ਠੀਕ ਹੈ ਤੇਰਾ।
ਡਾਕਟਰ ਸਾਹਿਬ, ਦੁਖਦਾ ਤਾਂ ਮੇਰਾ ਕੁਛ ਨਹੀਂ।
ਅੱਛਾ।
ਇਹ ਮੈਨੂੰ ਕੰਮ ਨੂੰ ਕਹਿੰਦੇ ਨੇ, ਕੰਮ ਮੈਥੋਂ ਹੁੰਦਾ ਨਹੀਂ।
ਹੂੰ।
ਜਦੋਂ ਮੇਰੀ ਨੂੰਹ ਕੰਮ ਕਰਦੀ ਹੈ, ਮੈਥੋਂ ਬਰਾਬਰ ਕੰਮ ਭਾਲਦੀ ਹੈ ਦੂਜੀ।
ਅੱਛਾ।
ਤੇ ਮੈਨੂੰ ਸਾਰਾ ਦਿਨ ਕਹਿੰਦੇ, ਮੈਂ ਰ- ਕਹਿੰਦੀ ਭਈ ਮੈਂ ਤਾਂ ਬਿਮਾਰ ਆ, ਮੈਂ ਪਈ ਰਹਿੰਦੀ ਹਾਂ। ਮੈਨੂੰ ਸਾਰਾ ਦਿਨ ਦਲੀਆ ਦੇਈ ਜਾਂਦੇ ਨੇ, ਦਲੀਆ ਦੇਈ ਜਾਂਦੇ ਨੇ ਵੀ ਤੂੰ ਤਾਂ ਬਿਮਾਰ ਹੈ।
ਹੂੰ ਹੂੰ।
ਅੱਜ ਇਹਨਾਂ ਨੇ ਮਟਰ ਪਨੀਰ ਕਰ ਰੱਖਿਆ ਤੀ, ਮੇਰਾ ਵੀ ਜੀ ਕਰਦਾ ਮਟਰ ਪਨੀਰ ਖਾਣ ਨੂੰ।
ਅੱਛਾ।
ਮੈਂ ਮਟਰ ਪਨੀਰ ਕਹਿਤਾ, ਮੈਂ ਕਿਹਾ ਮੈਂ ਤਾਂ ਮਟਰ ਪਨੀਰ ਖਾਊਂ।
ਹਾਂ।
ਮੁੰਡਾ ਕਹਿੰਦਾ ਮੇਰਾ, ਕਹਿੰਦਾ ਤੂੰ ਤਾਂ ਬਿਮਾਰ ਹੋ ਰਹੀ ਹੈ। ਮਾਂ ਕਹਿੰਦਾ ਤੂੰ ਤਾਂ ਹੁਣ ਤੂੰ ਮਟਰ ਪਨੀਰ ਭਾਲਦੀ ਹੈ। ਬਸ ਮੈਂ ਤਾਂ ਉੱਥੇ ਹੀ ਗੇੜਾ ਖਾ ਕੇ ਡਿੱਗ ਗਈ, ਮੈਨੂੰ ਕੁਛ ਨਹੀਂ ਹੋਇਆ। ਆ ਚੱਕ ਪੈਸੇ, ਮੈਨੂੰ ਦਵਾਈ ਦੇ ਦੇ। ਕਹਿੰਦੇ ਭਾਈ ਤੇਜ਼ਾਬ ਤਯੂਬ ਕੁਛ ਬਣਿਆ। ਬਸ ਮੈਂ ਤਾਂ ਡਰਾਮੇ ਕਰਦੀ ਆ ਇਹਨਾਂ ਦੇ ਮੂਹਰੇ। ਡਾਕਟਰ ਸਾਹਿਬ, ਦਵਾਈ ਦੇ, ਦੱਸਿਓ ਨਾ ਪਰ ਇਹਨਾਂ ਨੂੰ।
ਨਾ ਨਾ ਨਾ, ਦੱਸਦਾ ਨਹੀਂ ਬਈ।
ਸਾਹਿਬ।
ਆ ਲੈ।
ਕਿਵੇਂ, ਕੀ ਬਿਮਾਰੀ ਹੈ ਜੀ?
ਠੀਕ ਠੀਕ ਨੇ, ਮੈਂ ਦੇਖ ਲਿਆ। ਇੱਕ ਗੋਲੀ ਇਹ ਚੋਂ ਤੇ ਆ ਇੱਕ ਟਾਈਮ ਹੈ, ਬਸ ਇੱਕੋ ਹੀ ਗੋਲੀ ਹੈ ਇਹਦੇ ਚ, ਇੱਕੋ ਹੀ ਦੇਣੀ ਹੈ।
ਅੱਛਾ ਜੀ। ਠੀਕ ਹੈ। ਤੇ ਖਾਣ ਪੀਣ ਨੂੰ ਕੀ ਦੇਈਏ ਜੀ?
ਖਾਣ ਪੀਣ ਨੂੰ ਕੁਛ ਮਰਜ਼ੀ, ਚਾਹੇ ਮਟਰ ਪਨੀਰ ਕੁਛ ਮਰਜ਼ੀ ਦੇ ਦਿਓ, ਕੋਈ ਚੱਕਰ ਨਹੀਂ।
ਠੀਕ ਹੈ ਜੀ।
ਹਮ, ਫਿਰ ਮੈਨੂੰ ਹਾਂ ਹਾਂ, ਦੇ ਦਿਓ ਦੇ ਦਿਓ।
ਹੁਣ ਵੀ ਹੁਣੀ ਦੇ ਦਈਏ ਜੀ ਕੁਛ? ਠੀਕ ਠੀਕ ਹੈ।
ਮੈਂ ਤੂੰ ਮੈਨੂੰ ਛੱਡ ਕੇ ਆ ਮਾੜਾ ਜਿਹਾ ਫਿਰ।
ਆਹ ਡਾਕਟਰ ਸਾਹਿਬ ਸਰਕਾਰ ਥੋੜੀ ਦਵਾਈ ਆ ਗਈ ਤੇ ਨਾ ਤੁਹਾਨੂੰ।
ਚੰਗਾ, ਉਹ ਵੀ ਤਾਂ ਦੇਵੋਗੇ ਮਟਰ ਪਨੀਰ ਖਾਣ। ਇਹ ਤਾਂ ਮਟਰ ਪਨੀਰ ਨੂੰ ਵੀ ਕਹਿ ਗਿਆ ਡਾਕਟਰ, ਜਿਹਦੇ ਪਿੱਛੇ ਮੈਂ ਡਰਾਮੇ ਕਰੇ ਨੇ। ਸਾਰਾ ਦਿਨ ਦਲੀਆ ਦਲੀਆ ਲਾਈ ਲੱਗਦੀ ਤੇਰੀ ਮੰਮੀ ਦਲੀਆ ਦੇ ਦੇ। ਆ ਹੈਗੀ ਆ ਜਿਹੜੀ ਗੱਲ ਕਰਦੀ ਹੈ। ਹੁਣ ਖਾਉਂ ਸਮਾਰ ਸਮਾਰ ਆ ਵੀ ਨਾ ਜਾਣ ਪੈ ਜਾ।
ਆਹ ਡਾਕਟਰ ਸਾਹਿਬ ਛੱਡਿਆ ਮਾਈ ਤੁਹਾਨੂੰ।
ਚੱਲ ਦੁਕਾਨ ਦੁਕਾਨ ਤੇ ਬੰਦੇ ਬੈਠੇ ਹੋਣਗੇ ਆਪਣੇ।
ਡਾਕਟਰ ਸਾਹਿਬ ਪੈਸੇ ਕਿੰਨੇ ਦੇ ਮਾਈ?
ਯਾਰ ਪੈਸੇ ਤਾਂ ਤੂੰ ਨਾ ਐਂ ਕਰ ਲੈ, ਪੈਸੇ ਤਾਂ ਤੂੰ ਮੈਥੋਂ ਫੜ ਲੈ।
ਇਹ ਕਿਵੇਂ ਡਾਕਟਰ ਸਾਹਿਬ?
ਇਹ ਮੈਂ ਤੈਨੂੰ ਸਾਰੀ ਗੱਲ ਦੱਸਦਾ ਨਾ।
ਹਾਂਜੀ।
ਤੇਰੀ ਮਾਤਾ ਡਰਾਮੇ ਕਰਦੀ ਹੈ, ਉਹਨੂੰ ਕੁਛ ਨਹੀਂ ਹੋਇਆ।
ਉਹ ਤਾਂ ਇੰਨਾ ਭੈੜਾ ਡਿੱਗਿਆ ਜੀ ਫਰਸ਼ ਤੇ, ਗੁੰਮ ਹੋ ਗਏ ਸੀ ਜਮਾ, ਅਸੀਂ ਚੱਕ ਕੇ ਪਾਏ ਆ।
ਨਹੀਂ ਨਹੀਂ ਨਹੀਂ, ਨਾ ਨਾ ਨਾ, ਉਹਨੇ ਮੈਨੂੰ ਦਿੱਤੇ ਸੀ ਪੈਸੇ, ਕਹਿੰਦੀ ਤੁਸੀਂ ਐਂ ਕਹਿ ਦਿਓ ਵੀ ਇਹ ਤਾਂ ਸਖਤ ਬਿਮਾਰ ਹੈ।
ਅੱਛਾ ਜੀ। ਅੱਛਾ ਜੀ।
ਹੋਰ ਇਹੀ ਗੱਲ ਹੈ, ਮੈਂ ਤੈਨੂੰ ਦੱਸਾਂ, ਮੈਂ ਤੈਨੂੰ ਦੱਸਣਾ ਮੇਰਾ ਜ਼ਰੂਰੀ ਸੀ, ਫਰਜ਼ ਬਣਦਾ ਸੀ। ਕਿਉਂ ਤੁਸੀਂ ਜੇ ਕੱਲ ਨੂੰ ਕਿਸੇ ਨੂੰ ਹੋਰ ਚੈੱਕ ਕਰਾ ਲਿਆ, ਦਿਖਾ ਲਿਆ ਡਾਕਟਰ ਨੂੰ, ਉਹਨਾਂ ਨੇ ਕਹਿਤਾ ਵੀ ਇਹਨੂੰ ਤਾਂ ਕੁਝ ਨਹੀਂ ਹੋਇਆ, ਕੱਲ ਨੂੰ ਤੁਸੀਂ ਮੇਰੇ 'ਚ ਨੁਕਸ ਕੱਢੋਗੇ।
ਠੀਕ ਹੈ ਡਾਕਟਰ ਸਾਹਿਬ, ਤੁਹਾਡੀ ਗੱਲ ਤਾਂ ਠੀਕ ਹੈ ਜੀ। ਹਾਂਜੀ
ਤਾਂ ਕਰਕੇ ਮੈਂ ਤੈਨੂੰ ਸਾਰੀ ਗੱਲ ਸਮਝਾਤੀ ਵੀ ਕੋਈ ਬਿਮਾਰ ਨਹੀਂ, ਕੁਝ ਨਹੀਂ, ਸਾਰਾ ਕੁਝ ਠੀਕ ਹੈ। ਤੁਸੀਂ ਆਪਦਾ ਘਰ ਲਾ ਘਰੇ ਵਾਲਾ ਜਿਹੜਾ ਸਰਕਲ ਉਹ ਸੈੱਟ ਕਰੋ ਸਾਰਾ, ਠੀਕ ਹੈ?
ਠੀਕ ਹੈ ਡਾਕਟਰ ਸਾਹਿਬ, ਆ ਜਾਓ ਜੀ।
ਚੱਲ ਮੈਨੂੰ ਛੱਡਿਆ ਮਾੜਾ ਜਿਹਾ।
ਮੈਂ ਕਰਦਾ ਮੰਮੀ ਨਾਲ ਗੱਲ ਜਾ ਕੇ ਅੰਦਰ।
ਲੈ ਮੰਮੀ, ਪਾਣੀ ਪੀ ਲਓ। ਕੀ ਗੱਲ ਹੋ ਗਈ ਜੀ? ਕੀ ਦੱਸਿਆ ਡਾਕਟਰ ਨੇ?
ਮੰਮੀ ਨੂੰ ਪੁੱਛ ਲਓ।
ਕਿਉਂ, ਕੀ ਗੱਲ,
ਹਾਂ, ਮੰਮੀ ਮੰਮੀ ਦੱਸ ਦੂਗੀ ਵੀ ਕੀ ਬਿਮਾਰੀ ਹੈ, ਕੀ ਕਿਹਾ ਡਾਕਟਰ ਨੇ।
ਕੀ ਹੋ ਗਿਆ ਮੰਮੀ, ਕੀ ਦੱਸਿਆ?
ਦੱਸ ਦੇ ਕੀ ਬਿਮਾਰੀ ਹੈ ਤੈਨੂੰ?
ਕੋਈ ਬਿਮਾਰੀ ਨਹੀਂ ਹੈਗੀ, ਕੰਮ ਕਰਨ ਦੇ ਮਾਰੇ ਕਰਦੇ ਆ। ਦਾ ਹਾਂ ਮੰਮੀ, ਪੈਸੇ ਕਿੰਨੇ ਦਿੱਤੇ ਡਾਕਟਰ ਨੂੰ?
ਅੱਛਾ,
ਸਾਰਾ ਕੁਝ ਦੱਸ ਗਿਆ ਡਾਕਟਰ ਮੈਨੂੰ।
ਹਾਂ ਮੰਮੀ, ਤੁਸੀਂ ਡਾਕਟਰ ਨੂੰ ਪੈਸੇ ਦਿੱਤੇ ਆ?
ਮੰਮੀ ਕਿੰਨੇ ਪੈਸੇ ਦਿੱਤੇ ਡਾਕਟਰ ਨੂੰ ਤੂੰ?
ਕਿਹੜੇ ਪੈਸੇ ਜੀ?
ਮੰਮੀ ਨੂੰ ਪਤਾ ਹੀ ਹੈ ਡਾਕਟਰ ਨੂੰ ਦਿੱਤੇ ਪੈਸੇ।
ਹੈ ਮੰਮੀ,
ਮੈਂ ਕੋਈ ਨਹੀਂ ਪੈਸੇ ਪੂਸੇ ਦਿੱਤੇ। ਕੌਣ ਕਹਿੰਦਾ ਮੈਂ ਪੈਸੇ ਦਿੱਤੇ ਨੇ? ਲਿਆ ਬੁਲਾ ਕੇ ਪੱਖੋਂ ਵਾਲੇ ਨੂੰ, ਪੁੱਛਾਂ ਮੈਂ ਪੈਸੇ ਦਿੱਤੇ ਨੇ ਕਿ ਨਾ।
ਪੱਖੋਂ ਵਾਲਾ ਨਹੀਂ ਮੰਮੀ ਹੁਣ ਆਉਂਦਾ, ਉਹ ਤਾਂ ਸਾਰਾ ਕੁਝ ਮੈਨੂੰ ਦੱਸ ਗਿਆ, ਸਾਰਾ ਕੁਝ ਦੱਸ ਗਿਆ ਮੈਨੂੰ।
ਉਹੀ ਮਾਰੀ ਜਾਂਦਾ। ਆਹ ਯਾ
ਕੀ ਕਹਿ ਗਏ ਜੀ?
ਮੰਮੀ ਸਾਰੇ ਡਰਾਮੇ ਕਰਦੀ ਐ, ਕੋਈ ਬਿਮਾਰੀ ਨਹੀਂ। ਡਾਕਟਰ ਨੂੰ ਕਹਿੰਦੀ ਮੈਥੋਂ ਪੈਸੇ ਲੈ ਲੈ, ਦੱਸੀ ਨਾ ਕਿਸੇ ਨੂੰ, ਵੀ ਐਂ ਕਹੀਏ ਤਾਂ ਬਾਹਲੀ ਬਿਮਾਰ ਐ, ਵੀ ਭੁੱਖ ਮਰੀ ਦੀ ਬਿਮਾਰੀ ਐ।
ਅੱਛਾ,
ਦੇਖ ਲਓ ਕਿਹੜੀ ਬਿਮਾਰੀ ਐ।
ਉਹ ਆਖਰੂ ਆਏ ਕੁਛ ਹੋਈ ਜਾਂਦਾ ਗਾ ਘਰ ਚ।
ਮੈਂ ਤਾਂ ਤੁਹਾਨੂੰ ਪਹਿਲੀ ਕਿਹਾ ਸੀ ਵੀ ਇਹ ਚਲੱਤਰ ਹੱਥੀ ਹੈਗੀ, ਤੁਸੀਂ ਤਾਂ ਮੇਰੀ ਗੱਲ ਤੇ ਕਰੀ ਨਹੀਂ ਯਕੀਨ।
ਤੈਨੂੰ ਮੰਮੀ ਇੰਨਾ ਕੁਝ ਕਰਨ ਦੀ ਕੀ ਲੋੜ ਸੀ? ਤੂੰ ਨਹੀਂ ਕੰਮ ਕਰਨਾ ਸੀ, ਤੇਰਾ ਕੁਝ ਖਾਣ ਨੂੰ ਜੀ ਕਰਦਾ ਸੀ ਜਾਂ ਡਰਾਮੇ ਕਰਨ ਦੀ ਡਿੱਗਣ ਦੀ ਕੀ ਲੋੜ ਸੀ? ਤੂੰ ਕਿਉਂ ਇੰਨਾ ਕੁਝ ਕਰਿਆ? ਸਾਰਾ ਟੱਬਰ ਭੱਜਿਆ ਫਿਰਿਆ, ਕੋਈ ਡਾਕਟਰ ਕੋਲੇ, ਕੋਈ ਕਿਤੇ। ਜੇ ਅਸੀਂ ਕਿਸੇ ਵੱਡੇ ਹਸਪਤਾਲ 'ਚ ਲੈ ਜਾਂਦੇ ਚੱਕ ਕੇ, ਉਹ ਸਾਨੂੰ ਲੱਖ ਰੁਪਏ 'ਚ ਮੜ ਦਿੰਦੇ। ਇਹ ਤਾਂ ਵਧੀਆ ਹੋ ਗਿਆ ਮੈਂ ਪੱਖੋਂ ਵਾਲੇ ਕੋਲੇ ਪਾ ਗਿਆ। ਤੂੰ ਚੰਗਾ ਨਹੀਂ ਕੀਤਾ ਮੰਮੀ, ਇਹ ਇਹੋ ਜਿਹੇ ਡਰਾਮੇ ਨਹੀਂ ਕਰੇ ਕਰੀਦੇ ਹੁੰਦੇ।
ਡਰਾਮੇ ਹੋਣਗੇ ਭਾਈ, ਜਦੋਂ ਹੈਗੀ ਆ ਤੁਹਾਡੀ ਮੰਮੀ ਜਿਹਦੇ ਮਗਰ ਲੱਗਦੇ ਹੋ।
ਫਿਰ ਇਹ ਸਾਨੂੰ ਕੋਈ ਮਾੜੀ ਰਾਇ ਤਾਂ ਨਹੀਂ ਦਿੰਦੀ, ਡਰਾਮੇ ਤਾਂ ਨਹੀਂ ਕਰਦੀ।
ਜੇ ਡਿੱਗ ਜਾਂਦੀ ਚੂਲਾ ਤੜਾ ਲੈਂਦੀ, ਫਿਰ ਲੈ ਕੇ ਹਸਪਤਾਲ 'ਚ ਫਿਰਦੇ ਰਹਿੰਦੇ। ਤੂੰ ਜਵਾਕਾਂ ਨੂੰ ਤਾਂ ਨਾ ਦੁਖੀ ਕਰ, ਮੈਨੂੰ ਤਾਂ ਕਿਹੜਾ ਕਰਨਾ ਸੀ ਤੈਂ ਕਰਤਾ। ਸਮਝ ਜਾ ਹਜੇ ਵੀ ਸਮਝ ਜਾ, ਬਹੁਤ ਟਾਈਮ ਆ।
ਹਲੇ ਤੂੰ ਮੈਨੂੰ ਕਹਿਨੀ ਆ ਮੰਮੀ ਆਏ ਨੂੰ ਵੀ ਮੇਰੇ ਨਾਲ ਮਜ਼ਾਕ ਕਰਦੇ ਆ, ਫਲਾਨਾ ਕੁਛ ਕਰਦੇ ਆ। ਮਜ਼ਾਕ ਤਾਂ ਤੂੰ ਕਰਦੀ ਐ ਜਿਹੜੀ ਡਰਾਮੇ ਕਰ ਕਰ ਡਿੱਗਦੀ ਐ, ਇਹ ਨੇ ਮਜ਼ਾਕ ਤਾਂ।
ਇਹ ਤਾਂ ਮੰਮੀ ਤੁਹਾਡੇ ਖਾਤਰ ਗਲਤ ਹੈਗੀ ਗੱਲ, ਸਾਰੇ ਟੱਬਰ ਨੂੰ ਬਾਣੀ ਪਾ ਰੱਖਿਆ ਹੈਗਾ।
ਆਹੋ, ਤੁਸੀਂ ਸਹੀ ਹੋ,
ਐਂ ਤਾਂ ਸਾਰੇ ਟੱਬਰ ਨੂੰ ਬਾਣੀ ਪਾ ਰੱਖਿਆ ਤੁਸੀਂ।
ਤੁਹਾਡਾ ਇੱਕ ਹੈ, ਤੁਸੀਂ ਸਹੀ ਹੋ।
ਜੇ ਰੋਟੀ ਖਾਣੀ ਐ ਮੰਮੀ ਤਾਂ ਠੀਕ ਠਾਕ ਖਾ ਲੈ, ਨਹੀਂ ਆਹ ਡਰਾਮੇ ਨਹੀਂ ਚੱਲਣੇ। ਚਲੋ ਵੀਰਪਾਲ ਆ ਜਾਓ ਮੰਮੀ, ਆਪਾਂ ਚੱਲੀਏ, ਇਹਨਾਂ ਨੂੰ ਕਰ ਲੈਣੇ ਡਰਾਮੇ ਜਿਹੜੇ ਕਰਦੇ ਆ।
ਚੱਲ ਵੱਡੀ ਮੰਮੀ, ਆ ਚੱਲੀਏ।
ਖੜ ਜਾਓ ਪੁੱਤ, ਖੜ ਜਾਓ, ਮੈਨੂੰ ਐ ਨਾ ਛੱਡ ਕੇ ਜਾਇਓ, ਐ ਨਾ ਮੈਨੂੰ ਛੱਡ ਕੇ ਜਾਓ। ਮੈਥੋਂ ਬਹੁਤ ਵੱਡੀ ਗਲਤੀ ਹੋ ਗਈ, ਮੈਨੂੰ ਮਾਫ ਕਰ ਦਿਓ ਪੁੱਤ। ਮੈਂ ਆਪਦੇ ਨੂੰਹ ਪੁੱਤ ਬਿਨਾਂ ਰਹਿ ਨਹੀਂ ਸਕਦੀ ਪੁੱਤ, ਮੈਨੂੰ ਐ ਨਾ ਛੱਡ ਕੇ ਜਾਓ।
ਕੋਈ ਨਾ ਮੰਮੀ, ਹੁਣ ਆਪਾਂ ਮਾਮਾ ਦੇ ਆਣ ਕੇ ਰਹਾਂਗੇ।
ਹਾਂ, ਹੁਣ ਆਪਾਂ ਜਮਾ ਵਧੀਆ ਰਹਾਂਗੇ ਪਿਆਰ ਨਾਲ।
ਹਾਂ ਹਾਂ,
ਮਾਫ ਕਰ ਦੇ ਮੈਨੂੰ ਵੱਡੀ ਭੈਣ, ਮੈਥੋਂ ਬਹੁਤ ਵੱਡੀ ਗਲਤੀ ਹੋ ਗਈ।
ਕੋਈ ਨਾ ਭੈਣੇ, ਕੋਈ ਬਸ ਸਿਆਣੀ ਬਣ ਕੇ ਰਹੀ ਹੁਣ, ਚੰਗਾ।
ਤੇਰੀ ਧੀ ਆ, ਤੇਰਾ ਪੁੱਤ ਹੈਗਾ, ਸਾਰਾ ਆਪਣੀ ਨੇ ਇਹ ਸਾਰਾ ਕੁਛ।
ਬਸ ਜਿੰਨਾ ਕੁ ਮੈਥੋਂ ਬਣਿਆ ਕਰੂ, ਮੈਂ ਉਹਨਾਂ ਕੁ ਕੰਮ ਕਰ ਲਿਆ ਕਰੂੰਗੀ। ਮੈਨੂੰ ਮੈਂ ਤੁਹਾਨੂੰ ਕੋਈ ਤੰਗ ਨਹੀਂ ਕਰਦੀ।
ਚੱਲ ਠੀਕ ਆ।
ਠੀਕ ਹੈ ਮੰਮੀ, ਠੀਕ ਹੈ, ਠੀਕ ਹੈ।
ਮੰਮੀ, ਸਾਨੂੰ ਕੰਮ ਦੀ ਕੋਈ ਲੋੜ ਨਹੀਂ, ਬਸ ਤੂੰ ਹੱਸਦੀ ਰਹਿ।
ਠੀਕ ਹੈ ਪੁੱਤ।
ਹਾਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸੱਸੀ ਗੱਲ ਸਾਰਿਆਂ ਨੂੰ।
ਤੁਸੀਂ ਸਾਡੀ ਵੀਡੀਓ ਨੂੰ ਬਹੁਤ ਪਿਆਰ ਦਿੰਦੇ ਹੋ, ਉਮੀਦ ਕਰਦੇ ਹਾਂ ਅੱਗੇ ਵੀ ਤੁਸੀਂ ਐਂ ਪਿਆਰ ਦਿੰਦੇ ਰਹੋਗੇ। ਹੁਣ ਵਾਰੀ ਹੈ ਕਮੈਂਟ ਕਰਨ ਵਾਲਿਆਂ ਦੀ, ਜਿਨ੍ਹਾਂ ਦੇ ਨਾਮ ਇਸ ਪ੍ਰਕਾਰ ਨੇ: ਕੁਲਵੀਰ ਸਖੀਰਾ, ਰਮੇਸ਼ ਕੁਮਾਰ ਬਾਂਸਲ ਸਿਰਸਾ, ਮਨਜੋਤ ਕੌਰ ਭੱਠਲ, ਬੀਨਾ Rani, ਪ੍ਰੀਤ ਸੰਧੂ ਬਠਿੰਡਾ, ਸੁਖਦੀਪ ਸਿੰਘ ਗਿੱਲ ਮੋਗਾ, ਹਰਬੰਸ ਚਹਿਲ, ਕੁਲਵੰਤ ਕੌਰ Canada, Jimmy America, Jaggi Australia, Bunty England, Manjeet Kaur Ropar, Dhariwal Australia. ਇਹ ਵੀਰਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਾਡੇ ਇਹ ਵੀਡੀਓ ਤੇ ਬਹੁਤ ਸੋਹਣੇ ਸੋਹਣੇ ਕਮੈਂਟ ਕਰਦੇ ਨੇ ਤੇ ਤੁਸੀਂ ਵੀ ਕਰਦੇ ਰਹੋ ਸੋਹਣੇ ਸੋਹਣੇ ਕਮੈਂਟ। ਧੰਨਵਾਦ।